ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ Vicharan Wali Gall ਦੇ ਵਿੱਚ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦੋਸਤੋ, ਮੈਂ ਤੇ ਸੁਖਜਿੰਦਰ ਪਹਿਲਾਂ ਦੀ ਤਰ੍ਹਾਂ ਪੰਜਾਬ ਦੇ ਇੱਕ ਕਿਸਾਨੀ ਮਸਲੇ ਨੂੰ ਜਿਹੜਾ ਫਿਰ ਤੋਂ ਵਿਚਾਰਨ ਜਾ ਰਹੇ ਹਾਂ। ਪੰਜਾਬ ਦੀ ਕਿਸਾਨੀ ਜਿਹੜੀ ਉਹ ਸਮੇਂ-ਸਮੇਂ ਤੇ ਸਰਕਾਰਾਂ ਦੇ ਹੱਥੋਂ ਤੇ ਜਾਂ ਕਹਿ ਲਈਏ ਹੋਰ ਬਹੁਤ ਸਾਰੇ ਅਜਿਹੇ ਕੰਮ ਨੇ ਜਿਨ੍ਹਾਂ ਦੇ ਕਰਕੇ ਕਿਸਾਨੀ ਦੋ ਚਾਰ ਹੋ ਰਹੀ ਹੈ। ਦੋ ਚਾਰ ਇਸ ਕਰਕੇ ਹੋ ਰਹੀ ਹੈ ਕਿ ਕਦੇ ਕਿਸਾਨ ਨੂੰ ਕੁਦਰਤ ਦੀ ਮਾਰ ਪੈਂਦੀ ਹੈ ਤੇ ਕਦੇ ਕਿਸਾਨ ਨੂੰ ਸਰਕਾਰਾਂ ਵੱਲੋਂ ਅਣਦੇਖਾ ਕੀਤਾ ਜਾਂਦਾ ਹੈ। ਸਰਕਾਰ ਤਾਂ ਬੇਸ਼ੱਕ ਕਿਸਾਨਾਂ ਦੇ ਨਾਲ ਕਦੇ ਨਾ ਕਦੇ ਖੜ੍ਹਨ ਦਾ ਵਾਅਦਾ ਵੀ ਕਰਦੀ ਹੈ, ਪਰ ਕਿਸਾਨ ਦੇ ਨਾਲ ਕਈ ਵਾਰ ਕੁਦਰਤ ਵੀ ਨਹੀਂ ਖੜ੍ਹਦੀ, ਸਰਕਾਰ ਤੋਂ ਤਾਂ ਕਿੰਨੀ ਕੁ ਕਿਸਾਨ ਆਸ ਕਰ ਸਕਦੇ ਨੇ। ਸਰਕਾਰ ਵੱਲੋਂ ਕਿਸਾਨਾਂ ਨੂੰ ਇੱਕ ਹੋਰ ਜਿਹੜਾ ਫਰਮਾਨ ਜਾਰੀ ਹੋਇਆ ਕਿ ਝੋਨੇ ਦੀ ਲਵਾਈ ਜਿਹੜੀ 20 ਜੂਨ ਤੋਂ ਕੀਤੀ ਜਾਵੇਗੀ, ਕਿਉਂਕਿ 5 ਦਿਨ ਜਿਹੜਾ ਹੋਰ ਸਮਾਂ ਵਧਾਇਆ ਗਿਆ। ਕੀ ਇਹ 5 ਦਿਨ ਵਧਣ ਦੇ ਨਾਲ ਪੰਜਾਬ ਦਾ ਪਾਣੀ ਬਚਾਇਆ ਜਾ ਸਕੇਗਾ? ਕੀ ਇਹ 5 ਦਿਨ ਵਧਣ ਨਾਲ ਕਿਸਾਨ ਦੀ ਝੋਨੇ ਦੀ ਫਸਲ ਹੈ ਜਿਹੜੀ ਉਹ ਸਹੀ ਸਮੇਂ ਤੇ ਪੱਕ ਸਕੇਗੀ? ਕੀ ਅਗਲੀ ਫਸਲ ਦੀ ਜਿਹੜੀ ਬਿਜਾਈ ਆ ਉਹ ਸਹੀ ਸਮੇਂ ਤੇ ਹੋ ਸਕੇਗੀ? ਤੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਵਿਚਾਰਾਂਗੇ। ਸੁਖਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਦਾ ਪਾਣੀ ਦਿਨੋਂ ਦਿਨ ਧਰਤੀ ਹੇਠਲਾ ਥੱਲੇ ਨੂੰ ਜਾ ਰਿਹਾ, ਨਹਿਰੀ ਪਾਣੀਆਂ ਦੀ ਅਸੀਂ ਵਰਤੋਂ ਕਰਨੀ ਛੱਡ ਦਿੱਤੀ ਹੈ ਤੇ ਇਸ ਗੱਲ ਲਈ ਕਿਸਾਨ ਵੀ ਜ਼ਿੰਮੇਵਾਰ ਨੇ ਤੇ ਸਰਕਾਰਾਂ ਤਾਂ ਹੈਗੀਆਂ ਹੀ ਹੈਗੀਆਂ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਹੁਣ ਨਵਾਂ ਨਵਾਂ ਇੱਕ ਹੋਰ ਫੈਸਲਾ ਸਰਕਾਰ ਦਾ ਆਇਆ ਕਿਸਾਨਾਂ ਨੂੰ ਲੈ ਕੇ, ਇਹ ਕਿੰਨਾ ਕੁ ਸਾਰਥਕ ਸਿੱਧ ਹੋਊਗਾ?
ਇੱਕ ਨਾ ਪਿੰਡ ਦੇ ਵਿੱਚ ਕਹਾਵਤ ਆ ਵੀ ਇੱਕ ਪਿੰਡ ਦੇ ਵਿੱਚ ਸ਼ੇਰ ਆਇਆ ਕਰਦਾ ਸੀ ਉਹ ਜਦੋਂ ਆਉਂਦਾ ਸੀ ਤੇ ਲੋਕਾਂ ਨੂੰ ਮਾਰ ਕੇ ਖਾ ਜਾਂਦਾ ਸੀ।
ਜੀ।
ਕਿਸੇ ਬੰਦੇ ਨੇ ਬਾਂਹ ਖੜ੍ਹੀ ਕੀਤੀ ਕਿ ਮੈਨੂੰ ਤਨਖਾਹ 'ਤੇ ਰੱਖ ਲਓ, ਮੈਨੂੰ ਮਿਹਨਤਾਂ ਨਾ ਦਿਓ, ਮੈਂ ਤੁਹਾਨੂੰ ਸ਼ੇਰ ਤੋਂ ਬਚਾ ਲਊ।
ਜੀ।
ਉਹ ਕੀ ਹੋਇਆ ਕਿ ਉਹਦੀ ਡਿਊਟੀ ਦੌਰਾਨ, ਉਹਦੇ ਕੰਮ ਦੌਰਾਨ ਸ਼ੇਰ ਆ ਗਿਆ।
ਜੀ।
ਉਹ ਕੀ ਕਰਿਆ, ਉਹਨੇ ਕੋਠਿਆਂ ਦੇ ਉੱਪਰ ਭੱਜਿਆ ਫਿਰੇ। ਸ਼ੇਰ ਆਇਆ, ਬੰਦੇ ਮਾਰ ਕੇ ਚਲਿਆ ਗਿਆ।
ਜੀ ਜੀ।
ਤਾਂ ਜਦੋਂ ਪਿੰਡ ਦੇ ਬਾਕੀ ਬਚਦੇ ਲੋਕਾਂ ਨੇ ਪੁੱਛਿਆ ਕਿ ਭਲਿਆ ਮਾਨਸਾ, ਤੂੰ ਪਿੰਡ ਦੇ ਕੋਠਿਆਂ ਦੇ ਉੱਪਰ ਭੱਜਿਆ ਫਿਰਦਾ ਸੀ, ਤੂੰ ਸ਼ੇਰ ਲਈ ਤਾਂ ਕੁਛ ਕੀਤਾ ਨਹੀਂ। ਉਹ ਕਹਿੰਦਾ ਮੈਂ ਭੱਜ ਨੱਠ ਤਾਂ ਬਹੁਤ ਕੀਤੀ, ਉਹ ਗੱਲ ਵੱਖਰੀ ਆ ਕਿ ਮੇਥੋਂ ਕੁਛ ਬਣਿਆ ਨਹੀਂ।
ਬਣਿਆ ਜਾਂ ਨਹੀਂ ਬਣਿਆ।
ਬਿਲਕੁਲ ਇਸੇ ਤਰ੍ਹਾਂ ਦੀ ਭੱਜ ਨੱਠ ਆ ਜਿਹੜੀ ਇੱਕ ਵਿਖਾਵੇ ਵਾਲੀ, ਉਹ ਕਰ ਰਹੀ ਆ ਸਰਕਾਰ।
ਜੀ ਜੀ।
ਪਾਣੀ ਖਤਮ ਹੋ ਰਿਹਾ, ਇਹ ਕਿਸੇ ਬੁੱਧੀਜੀਵੀ ਦੇ ਕਹਿਣ ਦੀ ਗੱਲ ਨਹੀਂ ਰਹਿ ਗਈ, ਇਹ ਪੰਜਾਬ ਦੇ ਇੱਕ ਬੱਚੇ ਨੂੰ ਵੀ ਪਤਾ ਹੈ।
ਜੀ ਜੀ। ਬਿਲਕੁਲ।
ਪਰ ਸਰਕਾਰ ਇੱਕ ਤਰ੍ਹਾਂ ਨਾਲ ਫੈਸਲਾ ਦੇ 5 ਦਿਨ ਲੇਟ ਕਰਨ ਦਾ ਫੈਸਲਾ, 120 ਦਿਨਾਂ ਦੀ ਫਸਲ ਆ ਝੋਨਾ ਜਾਂ 90 ਦਿਨ ਦੀ ਫਸਲ ਆ। 90 ਦਿਨ ਦੀ ਫਸਲ ਜਦੋਂ ਬੀਜੀ ਗਈ, ਉਹਨੇ 90 ਦਿਨ 'ਚ ਤਦ ਹੀ ਪੱਕਣਾ।
ਅੱਗੇ ਠੰਡ ਆ ਜਾਣੀ ਆ, ਤਾਂ ਉਹ 5 ਦਿਨ ਜ਼ਿਆਦਾ ਲੈ ਸਕਦੀ ਆ, ਘੱਟ ਨਹੀਂ ਲਊਗੀ।
ਬਿਲਕੁਲ।
ਜੇ ਸਰਕਾਰ ਉਹਨੂੰ 5 ਦਿਨ ਲੇਟ ਕਰਦੀ ਆ ਤਾਂ ਇੱਕ ਪਾਣੀ ਜ਼ਿਆਦਾ ਤਾਂ ਲੱਗ ਸਕਦਾ, ਘੱਟ ਨਹੀਂ ਲੱਗ ਸਕਦਾ। ਇਹ ਸਿਰਫ ਫੈਸਲੇ ਨੂੰ ਬਸ ਉੱਦਾਂ ਹੀ ਕਹਿ ਦੇਣਾ, ਉਹੀ ਭੱਜ ਨੱਠ ਬੰਦੇ ਵਾਲੀ ਕਰਕੇ ਕਹਿ ਦੇਣਾ ਕਿ ਅਸੀਂ ਪਾਣੀ ਲਈ ਫਿਕਰਮੰਦ ਆ, ਇਹ ਕੋਈ ਯੋਗ ਫੈਸਲਾ ਨਹੀਂ। ਇਹਦਾ ਨੁਕਸਾਨ ਉਲਟਾ ਇੱਕ ਨਹੀਂ ਹੋਊਗਾ, ਕਈ ਹੋਣਗੇ। ਕਣਕ ਦੀ ਬਿਜਾਈ 'ਤੇ ਵੀ ਅਸਰ ਪਊਗਾ, ਝੋਨੇ ਦੇ ਝਾੜ 'ਤੇ ਵੀ ਅਸਰ ਪਊਗਾ, ਹੋਰ ਵੀ ਕਈ ਗੱਲਾਂ 'ਤੇ ਅਸਰ।
ਜੇ ਦੇਖਿਆ ਜਾਵੇ ਤਾਂ ਇਸ ਦਾ ਜਿਹੜਾ ਮੇਰਾ ਖਿਆਲ ਝੋਨੇ ਦਾ ਹੱਲ ਕਰਨ ਦੀ ਬਜਾਏ ਜੇ ਪਾਣੀ ਬਚਾਉਣਾ, ਫਸਲ ਕਿਸਾਨਾਂ ਨੂੰ ਹੋਰ ਜਿਹੜਾ ਸਮਰਥਨ ਮੁੱਲ ਦਿੱਤਾ ਜਾਵੇ ਤਾਂ ਤਾਂ ਕਿਤੇ ਜਾ ਕੇ ਠੱਲ ਪੈ ਸਕਦੀ ਹੈ ਧਰਤੀ ਹੇਠਲੇ ਪਾਣੀ ਨੂੰ। ਪਰ ਇਹ ਜਿਹੜੇ ਝੋਨੇ ਦੀ ਫਸਲ ਲੇਟ ਕਰਨੀ, ਇੱਕ ਮਹੀਨਾ ਕਿਸਾਨਾਂ ਦੀ ਪਨੀਰੀ ਵੀ ਜਿਹੜੀ ਇਹਦੇ ਕਰਕੇ ਲੇਟ ਹੋ ਜਾਣੀ ਹੈ, ਉਹਦੇ 'ਤੇ ਵੀ ਜਿਹੜਾ ਇਹਦਾ ਅਸਰ ਪੈਣ ਜਾ ਰਿਹਾ।
ਬਿਲਕੁਲ, ਪਤਾ ਕੀ ਆ ਗੱਲ ਕਿ ਜੇ ਤਾਂ ਇਹ ਝੋਨਾ ਬੰਦ ਕਰਦੇ ਆ ਤਾਂ ਪੂਰਾ ਦੇਸ਼ ਦੇ ਵਿੱਚ ਅੰਨ ਸੰਕਟ ਆਉਂਦਾ। ਦੇਸ਼ ਦੇ ਅੰਨ ਸੰਕਟ ਨੂੰ ਟਾਲਣ ਵਾਸਤੇ ਸਾਡੇ ਸੂਬੇ 'ਤੇ ਝੋਨਾ ਥੋਪਿਆ ਗਿਆ, ਕਿਸਾਨਾਂ ਨੇ ਨਹੀਂ ਅਪਣਾਇਆ। ਕਿਸਾਨ 30 ਸਾਲ ਪਹਿਲਾਂ ਵੀ ਖੇਤੀ ਕਰਦਾ ਸੀ ਅਤੇ ਅੱਜ ਨਾਲੋਂ ਸੌਖਾ ਵੀ ਸੀ। ਝੋਨਾ ਥੋਪਿਆ ਗਿਆ ਪੰਜਾਬ 'ਤੇ, ਅੱਜ ਉਹ ਥੋਪੇ ਹੋਏ ਝੋਨੇ ਨੂੰ ਪਾਸੇ ਹਟਾਇਆ ਨਹੀਂ ਜਾ ਰਿਹਾ। ਸਿਰਫ ਇੱਕ ਜਨਤਾ ਭਟਕੇ ਨਾ, ਉਹਨੂੰ ਭਟਕਣ ਤੋਂ ਬਚਾਉਣ ਵਾਸਤੇ ਇਸ ਤਰ੍ਹਾਂ ਦੇ ਫੈਸਲੇ ਕੀਤੇ ਜਾ ਰਹੇ ਆ, ਹੋਰ ਇਸ ਤਰ੍ਹਾਂ ਦੇ ਫੈਸਲਿਆਂ ਨਾਲ ਕੋਈ ਫਾਇਦਾ ਨਹੀਂ।
ਪਰ ਸੁਖਜਿੰਦਰ, ਇੱਥੇ ਇੱਕ ਗੱਲ ਹੋਰ ਹੈ, ਜੇ ਤੁਸੀਂ ਕਹਿੰਦੇ ਹੋ ਕਿ ਥੋਪਿਆ ਜਾ ਰਿਹਾ, ਦੂਸਰੇ ਪਾਸੇ ਜਿਹੜਾ ਨਹਿਰੀ ਪਾਣੀ ਮਾਲਵੇ ਦੇ ਵਿੱਚ ਕਿਸਾਨਾਂ ਨੂੰ ਮਿਲ ਰਿਹਾ, ਜਦੋਂ ਦੀਆਂ ਮੋਟਰਾਂ ਆਈਆਂ ਨੇ ਸਰਕਾਰ ਵੱਲੋਂ ਫ੍ਰੀ ਬਿਜਲੀ, ਫ੍ਰੀ ਪਾਣੀ ਦੀ ਜਿਹੜੀ ਮੋਟਰ ਦੀ ਜਿਹੜੀ ਸਹੂਲਤ ਦਿੱਤੀ ਗਈ ਹੈ, ਉਸ ਤੋਂ ਬਾਅਦ ਅਸੀਂ ਜਿਹੜੇ ਪਿੰਡ ਦੇ ਵਿੱਚ ਸੂਆ ਜਾਂ ਕੱਸੀ ਨਹਿਰੀ ਪਾਣੀ ਫ੍ਰੀ ਜਾਂਦਾ ਸੀ, ਮੁਫਤ ਜਾਂਦਾ ਸੀ, ਉਹਦੇ ਵੱਲ ਧਿਆਨ ਦੇਣਾ ਛੱਡ ਕੇ ਅਸੀਂ ਖੁਦ ਹੀ ਉੱਧਰਲੇ ਪਾਸੇ ਹੋ ਗਏ ਸਬਮਰਸੀਬਲ ਪੰਪਾਂ ਵੱਲ।
ਲੋਕ ਕੁਤਾਹੀਆਂ ਕਰਦੇ ਆਏ ਆ, ਲੋਕ ਕਾਨੂੰਨ ਵੀ ਲੰਘਦੇ ਆਏ ਆ, ਪਰ ਕਾਨੂੰਨ ਦੀ ਰਾਖੀ ਕਿਹਨੇ ਕਰਨੀ ਆ? ਮਹਿਕਮੇ ਨੇ। ਅੱਜ ਨਹਿਰੀ ਮਹਿਕਮੇ ਦੇ ਵਿੱਚ ਬੰਦਾ ਕੌਣ ਆ? ਅੱਜ ਨਹਿਰ ਦੇ ਉੱਪਰ ਗੇੜਾ ਮਾਰਨ ਵਾਸਤੇ ਸਰਕਾਰ ਕੋਲ ਕੋਈ ਬੰਦਾ ਨਹੀਂ। ਸੂਇਆਂ ਉੱਪਰ ਬੰਦੇ ਗੇੜਾ ਮਾਰਨਾ ਅਲੱਗ ਗੱਲ ਆ, ਕੱਸੀਆਂ ਉੱਪਰ ਉਦੋਂ ਵੀ ਵੱਡੀ ਗੱਲ ਹੋ ਗਈ ਅਤੇ ਖਾਲਾਂ ਦੀ ਰਾਖੀ ਕਰਨਾ ਉਸ ਤੋਂ ਵੀ ਵੱਡੀ ਗੱਲ ਆ। ਸਰਕਾਰੀ ਸੰਪਤੀ ਦੀ ਰਾਖੀ ਕਰਨਾ ਸਰਕਾਰ ਦਾ ਕੰਮ ਆ। ਲੋਕ ਉਹਨੂੰ ਉਜਾੜਦੇ ਵੀ ਆਏ ਆ, ਪਰ ਉਹਨੂੰ ਸਮੇਂ-ਸਮੇਂ ਦੰਡ ਦੇਣਾ, ਲੋਕਾਂ ਨੂੰ ਇੱਕ ਬੰਦੇ ਨੂੰ ਕਾਂ ਮਾਰ ਕੇ ਟੰਗਣ ਵਾਲੀ ਗੱਲ ਆ, ਇੱਕ ਬੰਦੇ ਨੂੰ ਸਜ਼ਾ ਦੇ ਦਿਓ, ਸਾਰੇ ਲੋਕਾਂ ਨੂੰ ਅਕਲ ਆ ਜਾਂਦੀ ਆ। ਪਰ ਉਹਦੀ ਰਾਖੀ ਕਿਹਨੇ ਕਰਨੀ? ਸਰਕਾਰ ਨੇ। ਸਰਕਾਰ ਕੋਲੇ ਮੁਲਾਜ਼ਮ ਹੈ ਨਹੀਂ। ਜੇ ਆਪਾਂ ਨਿਰਾਪੁਰਾ ਕਹੀਏ, ਕਿਸੇ ਨੂੰ ਜਗ੍ਹਾ ਖਾਲੀ ਪਈ ਆ, ਉਹਦੀ ਕੋਈ ਮੁਲਾਜ਼ਮ ਰਾਖੀ ਕਰ ਨਹੀਂ ਰਿਹਾ, ਉਹਦੇ ਵਿੱਚ ਦੀ ਪਾਣੀ ਵਗ ਨਹੀਂ ਰਿਹਾ, ਤਾਂ ਜ਼ਮੀਨਾਂ ਦਿਨ ਬ ਦਿਨ ਘਟਦੀਆਂ, ਝਾੜ ਦਿਨ ਬ ਦਿਨ ਘਟਦੇ ਆ, ਤਾਂ ਹਰ ਬੰਦਾ ਇੱਕ ਕਿਸਾਨ ਆ, ਉਹਦੇ ਕਿਸਾਨ ਦੇ ਮਨ 'ਚ ਲਾਲਚ ਆਊਗਾ ਕਿ ਚਾਰ ਮਰਲੇ ਆ ਜਿਹੜੇ ਇਹ 'ਚੋਂ ਕੱਢ ਲਓ। ਅਤੇ ਜੇ ਕਿਸਾਨ ਕੱਢਦਾ ਤਾਂ ਮੇਰੇ ਹਿਸਾਬ ਨਾਲ ਜਿੰਨਾ ਕਿਸਾਨ ਜ਼ਿੰਮੇਵਾਰ ਆ, ਉਨੀ ਸਰਕਾਰ ਵੀ ਆ।
ਜਦੋਂ ਤੋਂ ਸਰਕਾਰਾਂ ਦੁਆਰਾ ਇਹ ਜਿਹੜੇ ਅਜਿਹੇ ਫੈਸਲੇ ਕਿਸਾਨੀ ਨੂੰ ਲੈ ਕੇ ਆਉਣ ਲੱਗੇ ਨੇ ਕਿ ਫਸਲ ਅੱਗੇ ਪਿੱਛੇ ਕੀਤੀ ਜਾਵੇ ਜਾਂ ਇਸ ਫਸਲ ਦਾ ਸਮਰਥਨ ਮੁੱਲ ਅਸੀਂ ਨਹੀਂ ਦੇ ਸਕਦੇ, ਤਾਂ ਕਿਸਾਨ ਉਦੋਂ ਦਾ ਮੇਰਾ ਖਿਆਲ ਜ਼ਿਆਦਾ ਮਜਬੂਰ ਹੋ ਗਿਆ ਕਿ ਉਹ ਇੱਕੋ ਫਸਲ ਦੇ ਦੁਆਲੇ ਘੁੰਮੀ ਜਾ ਰਿਹਾ। ਪਹਿਲਾਂ ਮਾਲਵੇ ਦੇ ਵਿੱਚ ਨਰਮੇ ਕਪਾਹਾਂ ਹੁੰਦੀਆਂ ਸੀ, ਕਮਾਦ ਹੁੰਦਾ ਸੀ, ਮੂੰਗਫਲੀ ਹੁੰਦੀ ਸੀ, ਉਹ ਚੀਜ਼ਾਂ ਨੂੰ ਅਸੀਂ ਕਦੋਂ ਦੇ ਗਵਾ ਚੁੱਕੇ ਹਾਂ।
ਬਿਲਕੁਲ।
ਦੇਖੋ, ਇਹਦਾ ਕਾਰਨ ਪਤਾ ਕੀ ਆ? ਅੱਜ ਵੀ ਦੇਖੋ, ਨਰਮਾ ਅੱਜ ਵੀ ਵਿਕਲਪ ਤੌਰ 'ਤੇ ਬੀਜਿਆ ਜਾਂਦਾ, ਪਰ ਤੁਸੀਂ ਦੇਖੋ ਕਿ ਦਵਾਈਆਂ ਨਹੀਂ ਅਸਰ ਕਰ ਰਹੀਆਂ ਜਾਂ ਸਾਡੀ ਯੂਨੀਵਰਸਿਟੀ ਖੋਜ ਨਹੀਂ ਨਵੇਂ ਸਿਰੇ ਤੋਂ ਕਰ ਪਾ ਰਹੀ ਕਿ ਜੋ ਬੀਜ ਸਾਡੀ ਧਰਤੀ ਨਹੀਂ ਉਗਾਉਣ 'ਚ ਸਮਰੱਥ ਰਹੀ ਜਾਂ ਮਿੱਟੀ 'ਚ ਨੁਕਸ ਆ। ਆਪਾਂ ਐਂ ਨਹੀਂ ਵੀ ਕਹਿੰਦੇ ਦਵਾਈਆਂ ਨਕਲੀ ਆ, ਜਿਵੇਂ ਗੁੱਲੀ ਡੰਡਾ ਇਸ ਵਾਰ ਮਰਿਆ ਨਹੀਂ, ਤਾਂ ਮੇਰੇ ਹਿਸਾਬ ਨਾਲ ਤਾਂ ਆਟੋਮੈਟਿਕ ਆ ਵੀ ਅਗਲੀ ਵਾਰ ਨੂੰ ਨਰਮੇ ਦੀ ਤਰ੍ਹਾਂ ਕਣਕਾਂ ਵੀ ਖਤਮ ਹੋ ਜਾਣਗੀਆਂ, ਹੋਣੀਆਂ ਸ਼ੁਰੂ ਤਾਂ ਹੋ ਹੀ ਗਈਆਂ, ਖਤਮ ਹੋ ਜਾਣਗੀਆਂ।
ਪਰ ਯੂਨੀਵਰਸਿਟੀ ਦੁਆਰਾ ਇਹ ਕਹਿਣਾ ਕਿ ਕਿਸਾਨ ਜਿਹੜੀ ਪੂਰੀ ਪਹੁੰਚ ਨਹੀਂ ਕਰ ਰਹੇ ਯੂਨੀਵਰਸਿਟੀ ਤੱਕ, ਜਿਹੜੀ ਖੋਜ ਆ, ਜਿਹੜੀ ਉਹ ਬੀਜ ਆ ਜਿਹੜੇ ਲੈ ਕੇ ਆਉਂਦੇ ਆ, ਜਿਹੜੀ ਰਿਕਮੈਂਡੇਸ਼ਨ ਕਰਦੇ ਆ, ਉਹਨੂੰ ਉਹਦਾ ਲਾਭ ਲੈਣ ਲਈ ਕਿਸਾਨ ਖੁਦ ਹੀ ਨਹੀਂ ਉੱਥੇ ਜਾਣਾ ਚਾਹੁੰਦੇ, ਕਿਉਂਕਿ ਸਾਡਾ ਕਿਸਾਨ ਜਾਗਰੂਕ ਹੀ ਨਹੀਂ ਹੈ ਇੰਨਾ।
ਕਿਸਾਨਾਂ ਨੂੰ ਇਹਨਾਂ ਨੇ ਬੀਜ ਦਿੱਤਾ 90 ਦਿਨ ਦਾ PR 126, ਉਹਨੂੰ ਯੂਨੀਵਰਸਿਟੀ ਅੱਜ ਵੀ ਪੂਰੇ ਜ਼ੋਰ ਨਾਲ ਕਹਿ ਰਹੀ ਆ ਕਿ 120 ਦਿਨ ਦੀ ਫਸਲ, 125 ਦਿਨ ਦੀ ਫਸਲ ਬੀਜਣ ਦੀ ਬਜਾਏ ਝੋਨਾ PR 126 ਬੀਜੋ।
ਜੀ। ਜੀ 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 ਜੀ
ਪਰ 126 ਝੋਨਾ 70 ਤੋਂ 75 ਗੱਟੇ ਨਿਕਲਦਾ, ਇੱਕ 100 ਗੱਟਾ, ਇੱਕ 70 ਤੋਂ 75 ਗੱਟੇ, ਉਹਨੂੰ ਵੀ ਆ ਪਾਸੇ ਛੱਡ ਦਿਓ। ਸਰਕਾਰ ਇੱਕ ਸੈਲਰ ਮਾਲਕ ਤੋਂ 60% ਜਿੰਨਾ ਉਹਨੂੰ ਕੁਆਂਟਲ ਲੈ ਕੇ ਦਿੰਦੀ ਹੈ ਤਾਂ ਉਹ ਤੋਂ 60 ਕਿੱਲੋ ਮੰਗਦੀ ਹੈ, ਪਰ ਉਹ 55 ਕਿੱਲੋ ਚੌਲ ਪੂਰਾ ਉਤਰਦਾ।
ਜੀ ਜੀ ਜੀ।
ਮਤਲਬ ਸੈਲਰ ਮਾਲਕਾਂ ਲਈ ਵੀ ਉਹ ਘਾਟੇ ਦਾ ਸੌਦਾ। ਜੇ ਯੂਨੀਵਰਸਿਟੀ ਉਹ ਬੀਜ ਨੂੰ ਬੀਜਣ 'ਤੇ ਜ਼ੋਰ ਦੇ ਰਹੀ ਆ ਕਿ ਇਹ ਬੀਜ ਵੀ ਬੀਜੋ, ਪਰ ਸੈਲਰ ਮਾਲਕ ਕਹਿ ਰਿਹਾ ਕਿ ਅਸੀਂ ਇਹ ਖਰੀਦਣਾ ਨਹੀਂ। ਹੁਣ ਤੁਸੀਂ ਮੈਨੂੰ ਦੱਸੋ ਕਿ ਇਹ 'ਚ ਕਿਸਾਨਾਂ ਦਾ ਕਸੂਰ ਆ? ਜੇ ਯੂਨੀਵਰਸਿਟੀ ਇਹ ਕੋਈ ਵੀ ਚੀਜ਼ ਦਿੰਦੀ ਆ, ਬੀਜ ਦਿੰਦੀ ਆ, ਕਿਸਾਨਾਂ ਲਈ ਲਾਹੇਵੰਦ ਹੋਊਗਾ ਤੇ ਕਿਸਾਨ ਕਿਉਂ ਨਹੀਂ ਅਪਣਾਉਣਗੇ? ਇੱਕ ਸਾਲ ਥੋੜ੍ਹੇ ਅਪਣਾ ਲੈਣਗੇ, ਅਗਲੇ ਸਾਲ ਉਹ ਤਾਂ ਜੰਗਲ ਦੀ ਅੱਗ ਵਾਂਗੂ। ਕਿਸਾਨ ਤਾਂ ਅੱਜ ਭੁੱਖਾ ਬੈਠਾ ਤੇ ਭੁੱਖੇ ਨੂੰ ਤਾਂ ਬਾਤ ਪਾਈਏ ਟੁੱਕ ਹੁੰਦੀ ਆ, ਤੇ ਉਹਨੂੰ ਤਾਂ ਮਾੜੀ ਜਿਹੀ ਬਾਤ ਵੀ ਪਾਉਣ ਤਾਂ ਭੱਜ ਕੇ ਜਾਊਗਾ।
ਕਿਸਾਨਾਂ ਦੀਆਂ ਹੋਰ ਵੀ ਜਿਹੜੀਆਂ ਕਈ ਉਹਨਾਂ ਦੀਆਂ ਜਿਹੜੀਆਂ ਜਾਣਕਾਰੀ ਦੀ ਘਾਟ ਨਾ ਹੋਣਾ, ਜਿਵੇਂ ਆਪਾਂ ਗੱਲ ਕੀਤੀ ਕਿ ਉਹਨਾਂ ਨੂੰ ਮਾਰ ਪਾ ਜਾਂਦੀ ਆ, ਪਰ ਨਾਲ ਦੀ ਨਾਲ ਬਿਨਾਂ ਕਿਸੇ ਚੰਗੀ ਰਾਏ ਤੋਂ ਜਾਂ ਬਿਨਾਂ ਕਿਸੇ ਸਲਾਹ ਤੋਂ ਕਿਸੇ ਦੂਸਰੇ ਕਿਸਾਨ ਨੂੰ ਵੇਖ ਕੇ ਉਸੇ ਚੀਜ਼ ਨੂੰ ਅਪਲਾਈ ਕਰਨਾ ਜਾਂ ਉਸੇ ਚੀਜ਼ ਨੂੰ ਕਰਨਾ, ਜਿਹੜੇ ਕਿਸਾਨ ਨੇ ਰੇਹ ਜ਼ਿਆਦਾ ਪਾਤਾ, ਕਿਸੇ ਨੇ ਸਪਰੇਅ ਕਰਤੀ, ਉਸੇ ਨੂੰ ਆਪਣੀ ਫਸਲ 'ਤੇ ਕਰ ਲੈਣਾ, ਇਹ ਵੀ ਨਾ ਕਿਤੇ ਨਾ ਕਿਤੇ ਕਿਸਾਨਾਂ ਦਾ ਨੁਕਸਾਨ ਕਰਦੀ ਹੈ।
ਨਹੀਂ, ਦੇਖੋ, ਜਦੋਂ ਤੁਸੀਂ ਇੱਕ ਵਧੀਆ ਲਾਹੇਵੰਦ ਖੇਤੀ ਕਰ ਰਹੇ ਆ ਉਦੋਂ ਕੋਈ ਤਜਰਬਾ ਨਹੀਂ ਕਰੋਗੇ।
ਜੀ।
ਜਦੋਂ ਤੁਸੀਂ ਆਪਣੇ ਆਪਣੇ ਕਿੱਤੇ 'ਚ ਫੇਲ ਆ, ਤੁਹਾਨੂੰ ਬਚ ਹੀ ਕੁਛ ਨਹੀਂ ਰਿਹਾ। ਜੇ ਤੁਸੀਂ ਫਸਲ ਵੇਚ ਕੇ ਜੇਬ ਦੇ ਵਿੱਚ ਹੱਥ ਪਾ ਕੇ ਗਿਣਦੇ ਆ ਤਾਂ ਤੁਹਾਨੂੰ ਖਰਚੇ ਦੀਆਂ ਪਰਚੀਆਂ ਤੋਂ ਇਲਾਵਾ ਮੁਨਾਫਾ ਨਿਕਲਦਾ ਹੀ ਕੋਈ ਨਹੀਂ, ਤਾਂ ਤੁਹਾਡੇ ਫਿਰ ਦੂਰ ਦੇ ਫੁੱਲ ਸੋਹਣੇ ਲੱਗਦੇ, ਜਿਵੇਂ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ।
ਜੀ ਜੀ।
ਤਾਂ ਉਸੇ ਤਰ੍ਹਾਂ ਕਿਸਾਨ ਦੀ ਹਾਲਤ ਆ।
ਕਿ ਕਿਸਾਨ ਨੂੰ ਐਂ ਲੱਗਦਾ ਕਿ ਮੈਂ ਦੂਜੇ ਵਾਲਾ ਤਜਰਬਾ ਕਰ ਲਾਂ, ਸ਼ਾਇਦ ਫੇਰ ਮੁਨਾਫਾ। ਇੱਕ ਸਾਡੇ ਸਮਾਜ ਦੇ ਵਿੱਚ ਵਿਖਾਵਾ ਬਿਰਤੀ ਜ਼ਿਆਦਾ ਬਣੀ ਹੋਈ ਆ ਕਿ ਮੈਂ ਭਾਵੇਂ ਕਰਜ਼ਾਈ ਹਾਂ, ਪਰ ਪਿੰਡ ਦੇ ਵਿੱਚ ਮੈਂ ਮਰਨ ਤੱਕ ਮੈਂ ਛਾਹ ਹੀ ਦਿਸਣਾ ਚਾਹੁੰਦਾ।
ਬਿਲਕੁਲ।
ਉਹ ਵਿਖਾਵਾ ਬਿਰਤੀ ਨੂੰ ਦੇਖ ਕੇ ਵੀ ਤਜਰਬੇ ਕਰੀ ਜਾਂਦੇ ਆ।
ਜੇ ਆਪਾਂ ਕਿਸਾਨ ਦਾ ਪੱਖ ਲੈ ਕੇ ਵੇਖੀਏ, ਮੈਨੂੰ ਲੱਗਦਾ ਜਦੋਂ ਤੋਂ ਕਿਸਾਨ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਆਈ ਹੈ, ਕਿਸਾਨ ਨੇ ਥੋੜ੍ਹਾ ਸੁੱਖ ਦਾ ਸਾਹ ਜ਼ਰੂਰ ਲਿਆ, ਪਰ ਪੰਜਾਬ ਬਾਰੇ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਿਸਾਨ ਸੋਚਦਾ ਨਹੀਂ। ਜਦੋਂ ਦਾ ਕਿਸਾਨ ਵੀ ਸੋਚਦਾ ਅਤੇ ਜਿਹੜੇ ਹੋਰ ਜ਼ਿਆਦਾ ਭੂਮੀ ਵਿਗਿਆਨੀ ਨੇ ਜਾਂ ਜਿਹੜੇ ਵਿਗਿਆਨਿਕ ਨੇ, ਉਹ ਸੋਚਣ ਲੱਗੇ ਨੇ ਕਿ ਪੰਜਾਬ ਦਾ ਪਾਣੀ ਥੱਲੇ ਚਲਿਆ ਗਿਆ। ਉਦੋਂ ਦਾ ਮੇਰਾ ਖਿਆਲ ਜਿੱਥੇ ਕਿਸਾਨ ਦੀ ਜੇਬ ਥੋੜ੍ਹੀ ਭਰੀ ਹੈ ਝੋਨੇ ਦੀ ਫਸਲ ਨੇ, ਅਤੇ ਪੰਜਾਬ ਦੀ ਧਰਤੀ ਵੀ ਖਾਲੀ ਕੀਤੀ ਆ, ਜਿਹਦਾ ਖਮਿਆਜਾ ਮੇਰਾ ਖਿਆਲ ਥੋੜ੍ਹੇ ਸਮੇਂ 'ਚ ਹੋਰ ਜ਼ਿਆਦਾ ਸਾਨੂੰ ਭੁਗਤਣਾ ਪੈ ਸਕਦਾ।
ਤੁਸੀਂ ਦੇਖੋ ਕਿ ਇੱਕ ਵਿਗਿਆਨੀ ਤੇ ਇੱਕ ਆਮ ਬੰਦੇ 'ਚ ਕੀ ਫਰਕ ਹੁੰਦਾ।
ਜੀ।
ਜਿਹੜਾ ਵਿਗਿਆਨੀ ਹੁੰਦਾ, ਜਿਹੜਾ ਖੋਜੀ ਹੁੰਦਾ, ਉਹਨੇ ਆਉਣ ਵਾਲੇ 100 ਸਾਲ, 200 ਸਾਲ, 300 ਸਾਲ ਨੂੰ ਧਿਆਨ 'ਚ ਰੱਖ ਕੇ ਗੱਲ ਕਰਨੀ ਹੁੰਦੀ ਹੈ, ਉਹਨੇ ਖੋਜ ਦੇਣੀ ਹੁੰਦੀ ਹੈ।
ਬਿਲਕੁਲ।
ਜਿਹੜਾ ਇੱਕ ਆਮ ਬੰਦਾ ਹੁੰਦਾ, ਉਹਨੇ ਵਰਤਮਾਨ ਨੂੰ ਜੀਣਾ ਹੁੰਦਾ। ਜੋ ਵਰਤਮਾਨ 'ਚ ਸਹੂਲਤ ਕਿਸਾਨ ਨੂੰ ਮਿਲੀ ਝੋਨੇ ਦੀ, ਉਹਨੇ ਅਪਣਾ ਲਈ। ਮੈਂ ਕਹਿੰਦਾ ਕਿ ਅੱਜ ਕਿਸਾਨ ਵੀ ਬਰਾਬਰ ਹੀ ਫਿਕਰਮੰਦ ਆ ਪੰਜਾਬ ਦੇ ਪਾਣੀ ਲਈ, ਤੇ ਅੱਜ ਹੀ ਸਾਡਾ ਵਿਗਿਆਨੀ ਫਿਕਰਮੰਦ ਆ।
ਪਰ ਸੁਖਜਿੰਦਰ, ਜ਼ਿਆਦਾਤਰ ਕਿਸਾਨਾਂ ਨਾਲ ਜਦੋਂ ਗੱਲ ਕਰੀਦੀ ਹੈ ਤਾਂ ਉਹ ਕਹਿ ਜਾਂਦੇ ਆ ਪਹਿਲਾਂ ਸਾਡੇ ਇਲਾਕੇ 'ਚ ਸੇਮ ਸੀ, ਹੁਣ ਸੇਮ ਦੂਜੇ ਪਾਸੇ ਚਲੀ ਗਈ, ਸਾਡਾ ਪਾਣੀ ਹੇਠਾਂ ਚਲਿਆ ਗਿਆ, ਕਿਸੇ ਸਮੇਂ ਪਾਣੀ ਸੇਮ ਜਿਹੜੀ ਵਾਪਸ ਮੁੜੂ, ਪਾਣੀ ਉੱਪਰ ਆ ਜਾਊ।
ਉਹ ਤਾਂ ਇਹ ਤਾਂ ਇੱਕ ਕਿਆਸ ਆ, ਇੱਕ ਉਮੀਦ ਆ।
ਬਹੁਤੇ ਕਿਸਾਨ ਇਹ ਗੱਲ ਨੂੰ ਮੰਨਣ ਲਈ ਤਿਆਰ ਵੀ ਨਹੀਂ।
ਪਰ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਫਿਰ ਵਿਗਿਆਨੀ ਉਹ ਜਿਹੜੇ ਖੋਜਕਰਤਾ ਕਾਹਦੇ ਹੋਏ ਜਿਨ੍ਹਾਂ ਨੇ ਅੱਜ ਤੋਂ 100 ਸਾਲ ਪਹਿਲਾਂ ਇਹ ਸੋਚਿਆ ਹੀ ਨਾ। ਅੱਜ ਜਦੋਂ ਧਰਤੀ ਖੁਸ਼ਕ ਹੋ ਕੇ ਦਰਾਰਾਂ ਬਣ ਕੇ ਧੱਸਣ ਦੀ ਨੌਬਤ ਆ ਗਈ, ਅੱਜ ਜਦੋਂ ਸਾਨੂੰ ਇਹ ਕਿਆਸ ਲਗਾਏ ਜਾ ਰਹੇ ਆ ਕਿ ਕਿਸੇ ਵਕਤ ਵੀ ਪੰਜਾਬ ਦੀ ਧਰਤੀ ਗਰਕ ਸਕਦੀ ਆ,
ਇਹਦੇ ਹੇਠਲੀ ਝੀਲ ਜਿਹੜੀ ਉਹ ਖਾਲੀ ਕਰ ਲਈ।
ਹਾਂਜੀ, ਤੇ ਅੱਜ ਕਹਿੰਦੇ ਆ ਕਿ ਜਦੋਂ ਆਫਤ ਸਾਡੇ ਸਿਰ ਤੇ ਆ ਖੜੀ ਤਾਂ ਫਿਰ ਉਹ ਖੋਜਕਰਤਾ ਕਾਹਦੇ ਸੀ? ਉਹ ਤਾਂ ਫਿਰ ਕਿਸਾਨਾਂ ਨਾਲੋਂ ਵੀ ਮਾੜੇ ਹੋ ਗਏ।
ਨਹੀਂ, ਸਾਇੰਸਦਾਨਾਂ ਦਾ ਕਿਹਾ ਤਾਂ ਤਾਂ ਹੀ ਮੰਨਿਆ ਜਾਊ ਸਿਰ ਮੱਥੇ ਨਾ, ਜੇ ਸਰਕਾਰ ਕੁਝ ਕਰਨਾ ਚਾਹੂਗੀ, ਸਰਕਾਰ ਝੋਨੇ ਦੀ ਫਸਲ ਦਾ ਕੋਈ ਵਿਕਲਪ ਦੇਵੇ, ਕਿਸਾਨ ਬਦਲਣਗੇ ਤਾਂ ਕਿਤੇ ਜਾ ਕੇ ਪਾਣੀ ਬਚੂਗਾ, ਜਾਂ ਨਹਿਰੀ ਪਾਣੀ ਨੂੰ ਹੋਰ ਜ਼ਿਆਦਾ ਵਰਤੋਂ ਵਿੱਚ ਲਿਆਂਦਾ ਜਾਵੇ, ਮੇਰਾ ਖਿਆਲ ਉਹ ਵੀ ਕਿਤੇ ਨਾ ਕਿਤੇ ਜਿਹੜਾ ਇਹ ਸਮੱਸਿਆ ਦਾ ਹੱਲ ਕਰ ਸਕਦੀ ਹੈ।
ਤੁਸੀਂ ਦੇਖੋ, ਆਹ ਮੌਜੂਦਾ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਮੌਜੂਦਾ ਮੰਤਰੀ ਸਾਹਿਬ ਨੇ ਇੱਕ ਟੀਵੀ ਨੂੰ ਇੰਟਰਵਿਊ ਦੇ ਵਿੱਚ ਆਖਿਆ ਕਿ ਪੰਜਾਬ ਦੇ ਵਿੱਚ ਇੱਕ ਨਹਿਰੀ ਐਕਟ ਲੈ ਕੇ ਆਵਾਂਗੇ ਕਿ ਪੰਜਾਬ ਦੇ ਵਿੱਚ ਕੋਈ ਵੀ ਨਹਿਰ ਪੱਟੀ ਨਹੀਂ ਜਾ ਸਕੂਗੀ। ਮਤਲਬ ਬੇਸ਼ੱਕ ਸੁਪਰੀਮ ਕੋਰਟ ਹਰਿਆਣੇ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੰਦਾ ਨਹਿਰੀ ਪਾਣੀ ਦਾ, ਉਹ ਫੇਰ ਵੀ ਪੰਜਾਬ ਦੇ ਜਿਹੜੇ ਕਾਨੂੰਨ ਨੂੰ ਨਹੀਂ ਤੋੜ ਸਕੂਗਾ। ਤਾਂ ਉਹਨਾਂ ਦੇ ਸੰਨ ਦੇ ਵਿੱਚ ਨਵੀਂ ਨਹਿਰ ਪੁੱਟਣ ਦੇ ਲਈ ਇੱਕ ਕਾਨੂੰਨੀ ਅੜਚਣ ਆ ਜੂਗੀ, ਮਤਲਬ ਪੰਜਾਬ ਦੇ ਪਾਣੀਆਂ ਦੇ ਮੁੱਦੇ ਦਾ ਵਧੀਆ ਹੱਲ ਹੋਊਗਾ। ਸੁਣਨ ਨੂੰ ਗੱਲ ਬੜੀ ਸੋਹਣੀ ਲੱਗੀ ਤੇ ਲੱਗਿਆ ਵੀ ਕਿ ਇਹ ਇੱਕ ਸਾਰਥਕ ਹੱਲ ਆ ਚਿਰ ਤੋਂ ਲਟਕਦੇ ਆ ਰਹੇ ਮਸਲੇ ਦਾ।
ਬਿਲਕੁਲ।
ਪਰ ਹੈਰਾਨੀ ਹੋਈ, ਸਰਕਾਰ ਵੀ ਬਣੀ, ਬੜੀ ਜ਼ਬਰਦਸਤ ਸਰਕਾਰ ਬਣੀ ਜਿਹਨੂੰ ਕੋਈ ਕਿਸੇ ਹੋਰ ਪਾਰਟੀ ਦਾ ਸਮਰਥਨ ਨਹੀਂ, ਕੋਈ ਵੀ ਪਰੇਸ਼ਾਨੀ ਨਹੀਂ, ਪਰ ਉਹ ਜਿਹੜਾ ਨਹਿਰੀ ਐਕਟ ਆ ਜਿਹਦੀ ਗੱਲ ਹੋਈ ਸੀ ਅਤੇ ਬੜਾ ਸਧਾਰਨ ਸਿੰਪਲ ਜਿਹਾ ਫਾਰਮੂਲਾ ਲੋਕਾਂ ਨੂੰ ਸਮਝ ਆਉਂਦਾ ਸੀ, ਉਹ ਉਸ ਦੀ ਉਸ ਤੋਂ ਬਾਅਦ ਜ਼ਿਕਰ ਨਹੀਂ ਹੋਇਆ। ਕਾਰਨ ਕੀ ਆ ਕਿ ਅਸਲ ਦੇ ਵਿੱਚ ਪਾਣੀਆਂ ਦਾ ਮਸਲਾ ਨਾ ਹੇਠ ਲਿਆਂਦਾ ਅਤੇ ਨਾ ਉੱਪਰ ਲਿਆਂਦਾ, ਕੋਈ ਹੱਲ ਨਹੀਂ ਕਰਨਾ ਚਾਹੁੰਦਾ, ਲਟਕਦਾ ਰੱਖਣਾ ਚਾਹੁੰਦਾ। ਇਹ ਇੱਕ ਉਹੋ ਜਿਹੀ ਰੋਟੀ ਆ ਜਿਹਨੂੰ ਅੱਗੇ ਦਿਖਾ ਕੇ, ਅੱਗੇ ਲਮਕਾ ਕੇ ਅਤੇ ਲੋਕਾਂ ਨੂੰ ਵੋਟਾਂ ਵੱਲ ਨੂੰ ਲਿਜਾਣ ਦੀ ਰਾਜਨੀਤੀ ਹੋ ਰਹੀ ਹੈ।
ਪਰ ਜਦੋਂ ਜਦੋਂ ਦਾ ਮੋਟਰਾਂ ਦੇ ਬਿੱਲ ਮਾਫ ਹੋਏ ਨੇ, ਭਾਵੇਂ ਪਿਛਲੀਆਂ ਸਰਕਾਰਾਂ ਹੋਣ ਜਾਂ ਹੁਣ ਦੀ ਮੌਜੂਦਾ ਸਰਕਾਰ ਹੋਵੇ, ਉਦੋਂ ਤੋਂ ਲੋਕਾਂ ਨੇ ਜਿਹੜਾ ਆਪਣਾ ਜ਼ਿਆਦਾਤਰ ਧਿਆਨ ਉਹ ਧਰਤੀ ਹੇਠਲੇ ਪਾਣੀ 'ਤੇ ਟਿਕਾ ਲਿਆ, ਕਿਉਂਕਿ ਜਦੋਂ ਦਾ ਪਾਣੀ ਸਾਡਾ 40-50 ਫੁੱਟ ਤੋਂ 70 ਫੁੱਟ ਤੋਂ ਹੋਰ ਅੱਗੇ ਜਾਈ ਜਾ ਰਿਹਾ, ਮਲੇਰਕੋਟਲਾ ਏਰੀਆ ਜਿਹੜਾ ਪੂਰੇ ਦਾ ਪੂਰਾ ਬਲਾਕ ਬਹੁਤ ਜ਼ਿਆਦਾ ਧੂਰੀ ਸੰਗਰੂਰ ਏਰੀਏ ਦਾ ਪਾਣੀ ਥੱਲੇ ਚਲਿਆ ਗਿਆ। ਉਸ ਇਲਾਕੇ ਦੇ ਵਿੱਚ ਲੋਕਾਂ ਨੂੰ ਫਿਕਰ ਪਿਆ ਹੋਇਆ ਕਿ ਅੱਗੇ ਹੁਣ ਸਬਮਰਸੀਬਲ ਪੰਪ ਤੋਂ, ਮੱਛੀ ਮੋਟਰਾਂ ਤੋਂ ਅੱਗੇ ਉਹ ਕੀ ਕਰਨਗੇ। ਮੇਰਾ ਖਿਆਲ ਹੈ ਵੀ ਇਹ ਇੱਕ ਜਾਨ ਦਾ ਖੌਅ ਆ ਕਿਸਾਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ। ਸਾਡੀ ਤਾਂ ਖੇਤੀ ਪਾਣੀ ਦੇ ਸਿਰ 'ਤੇ ਆ, ਸਾਡੀਆਂ ਫਸਲਾਂ ਪਾਣੀ ਦੇ ਸਿਰ 'ਤੇ ਆ। ਪੰਜਾਬ ਦੇ ਵਿੱਚ ਤਾਂ ਕੋਈ ਏਡੇ ਉਦਯੋਗ ਵੀ ਹੈ ਨਹੀਂ ਕਿ ਸਾਰੇ ਲੋਕ ਉਹਨਾਂ ਕਿੱਤਿਆਂ ਦੇ ਵਿੱਚ ਲੱਗ ਜਾਣਗੇ। ਖੇਤੀ ਪ੍ਰਧਾਨ ਸੂਬਾ, ਜੇ ਖੇਤੀ ਬਚਾਉਣੀ ਆ ਤਾਂ ਮੇਰਾ ਖਿਆਲ ਸਰਕਾਰ ਨੂੰ ਨੀਤੀਆਂ ਨੂੰ ਉਸ ਹਿਸਾਬ ਨਾਲ ਘੜਨਾ ਪਊਗਾ।
ਤੁਸੀਂ ਦੇਖੋ ਕਿ ਸਾਡੀ ਅਗਾਊਂ ਸੋਚ ਕਿੰਨੀ ਗਾ, ਸਾਡੀ ਅੱਗੇ ਭਵਿੱਖ ਦੀ ਸੋਚ ਕਿੰਨੀ ਗਾ। ਜਦੋਂ ਅਸੀਂ ਸਮਰਸੀਬਲ ਧੜਾ ਧੜ ਲਾਏ, ਜਦੋਂ ਬੋਰ ਕਰਨ ਦੀ ਆਗਿਆ ਕਿਸਾਨ ਨੂੰ ਦਿੱਤੀ, ਜਦੋਂ ਮੋਟਰਾਂ ਦੇ ਕਨੈਕਸ਼ਨ ਵੰਡੇ ਗਏ ਅਤੇ ਇੱਥੋਂ ਤੱਕ ਵੋਟਾਂ ਦੇ ਵਿੱਚ ਵਾਅਦੇ ਕੀਤੇ ਗਏ ਕਿ ਇੰਨੇ ਲੱਖ ਕਨੈਕਸ਼ਨ ਫ੍ਰੀ ਦਿੱਤਾ ਜਾਊਗਾ, ਉਦੋਂ ਇਹ ਨਹੀਂ ਸੋਚਿਆ ਗਿਆ ਕਿ ਇਹਦੇ ਨਾਲ ਪਾਣੀ ਘਟੂਗਾ। ਜੇ ਅੱਜ ਪਾਣੀ ਘਟ ਗਿਆ, ਅੱਜ ਵੀ ਸਾਲ ਅੱਗੇ ਤੱਕ ਦੀ ਸਕੀਮ ਨਹੀਂ ਕਿ ਇਸ ਤੋਂ ਅੱਗੇ ਕੀ ਕਰਨਾ। ਅਕਸਰ ਬਚਤ ਦੇ ਰਾਹ ਤਲਾਸ਼ਣੇ ਸਰਕਾਰਾਂ ਦਾ ਕੰਮ ਆ, ਬੁੱਧੀਜੀਵੀਆਂ ਦਾ ਕੰਮ ਆ, ਜਿਹੜੇ ਲੱਖਾਂ ਰੁਪਏ ਤਨਖਾਹ ਲੈਂਦੇ ਆ ਉਹਨਾਂ ਦਾ ਕੰਮ ਆ ਕਿ ਜੇ ਸਾਡਾ ਆਹ ਸਾਧਨ ਖਤਮ ਹੋ ਜਾਂਦਾ, ਜੇ ਆਪਾਂ ਵਿਸ਼ਵ 'ਤੇ ਗੱਲ ਕਰੀਏ ਤਾਂ ਉਹ ਅੱਜ ਜੇ ਤੇਲ ਖਤਮ ਹੋ ਜਾਂਦਾ ਤਾਂ ਉਹਦਾ ਵਿਕਲਪ ਉਹ ਤਲਾਸ਼ੀ ਬੈਠੇ ਹੋਣਗੇ ਜੀ, ਵੀ ਇਹ ਨਹੀਂ ਹੋਊਗਾ ਕਿ ਜ਼ਿੰਦਗੀ ਇੱਕੇ ਦਮ ਰੁਕ ਜੂਗੀ।
ਬਿਲਕੁਲ। ਪਹਿਲਾਂ ਹੱਲ ਕਰਕੇ ਰੱਖਦੇ।
ਪਰ ਇਹਨਾਂ ਕੋਲ ਵੀ ਜਾਂਦਾ ਕੁਦਰਤ ਦੀ ਮਾਰ ਨੂੰ ਆਉਣ ਦੀ ਉਡੀਕ ਹੀ ਆ, ਇਸ ਤੋਂ ਬਿਨਾਂ ਹੱਲ ਕੋਈ ਨਹੀਂ।
ਮੇਰਾ ਖਿਆਲ ਦਰਸ਼ਕ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਜਿਹੜਾ ਪਾਣੀਆਂ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਕੋਈ ਠੋਸ ਨੀਤੀ ਲਿਆਉਣੀ ਚਾਹੀਦੀ ਹੈ। ਕਿਸਾਨ ਵੀ ਇਸ ਗੱਲ ਨੂੰ ਸਮਝਦਾ ਹੈ, ਕਿਸਾਨ ਜਾਗਰੂਕ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਜੇਕਰ ਸਰਕਾਰ ਚਾਹੇ ਇਹਦਾ ਬਦਲ ਇਹ ਵੀ ਹੋ ਸਕਦਾ ਕਿ ਜੇ ਉਹ ਪੱਕੇ ਤੌਰ 'ਤੇ ਕਿਸੇ ਫਸਲ ਦਾ ਸਰਕਾਰਾਂ ਸਮਰਥਨ ਮੁੱਲ ਨਹੀਂ ਦੇ ਸਕਦੀਆਂ, ਤਾਂ ਉਹਨਾਂ ਨੂੰ 1-2 ਸਾਲ ਲਈ ਕਿਸੇ ਹੋਰ ਫਸਲ ਦਾ ਸਮਰਥਨ ਮੁੱਲ ਦੇ ਕੇ ਝੋਨੇ ਤੋਂ ਪੰਜਾਬ ਦਾ ਧਰਤੀ ਜਿਹੜੀ ਉਹ ਬਚਾਈ ਜਾ ਸਕਦੀ ਹੈ, ਖੇਤੀ ਝੋਨੇ ਹੇਠਾਂ ਜਿਹੜੀ ਉਹ ਘਟਾਈ ਜਾ ਸਕਦੀ ਹੈ ਜਾਂ ਰੋਕੀ ਜਾ ਸਕਦੀ ਹੈ ਕੁਝ ਸਮੇਂ ਲਈ, ਤਾਂ ਕਿ ਜਿਹੜਾ ਪਾਣੀ ਦਾ ਲੈਵਲ ਉਹਨੂੰ ਦੇਖਿਆ ਜਾ ਸਕੇ ਕਿ ਹੋ ਸਕਦਾ ਉੱਪਰ ਆਉਣ ਦੇ ਵਿੱਚ ਅਸੀਂ ਕਾਮਯਾਬ ਲਿਆਉਣ ਦੇ ਵਿੱਚ ਹੋ ਸਕੀਏ।
ਇੱਕ ਗੱਲ ਹੋਰ ਵੀ ਹੋ ਸਕਦੀ ਹੈ, ਜਿਹੜਾ ਸਾਰਥਕ ਹੱਲ ਆ ਅਤੇ ਵਾਕਈ ਫਿਕਰਮੰਦ ਲੋਕਾਂ ਵਾਲਾ ਹੱਲ ਆ, ਕਿ ਇੱਕ ਜ਼ਿਲ੍ਹੇ ਨੂੰ ਸੁੱਕਾ ਏਰੀਆ ਘੋਸ਼ਿਤ ਕਰਕੇ ਉਸ ਜ਼ਿਲ੍ਹੇ ਦੇ ਵਿੱਚ ਹੀ ਇਕੱਲੀ ਬਦਲਵੀਂ ਫਸਲ ਦਾ ਚੱਕਰ ਅਪਣਾ ਕੇ ਵੇਖਿਆ ਜਾ ਸਕਦਾ।
ਜੀ। ਬਿਲਕੁਲ।
ਮਤਲਬ ਅਗਲੇ ਇੱਕ ਡੈਮੋ ਦੇ ਤਰ੍ਹਾਂ ਲਾਇਆ ਜਾ ਸਕਦਾ, ਇਹ ਕੋਈ ਵੱਡੀ ਗੱਲ ਨਹੀਂ। ਉੱਥੇ ਲੋਕਾਂ ਦੀ ਫਸਲ ਵੀ ਇੰਸ਼ੋਰਡ ਕੀਤੀ ਜਾ ਸਕਦੀ ਹੈ ਕਿ ਭਾਈ ਜੇ ਤੈਨੂੰ ਝੋਨੇ ਨਾਲੋਂ ਘੱਟ ਨਿਕਲਿਆ ਤਾਂ ਸਰਕਾਰ ਖੜ੍ਹੀ ਆ। ਮੈਨੂੰ ਤਾਂ ਇੰਨਾ ਵੀ ਪਤਾ ਵੀ ਜੇ ਸਰਕਾਰ ਇਕੱਲਾ ਐਂ ਕਹਿ ਦੇਵੇ ਨਾ ਕਿ ਅਸੀਂ ਆਹ ਚੀਜ਼ ਖਰੀਦਾਂਗੇ, ਤੁਸੀਂ ਲਾ ਲਓ, ਤਾਂ ਲੋਕ ਇਹ ਵੀ ਕਹਿਣਗੇ ਨਹੀਂ ਕਿ ਸਾਡੀ ਘੱਟ ਨਿਕਲੀ ਆ।
ਬਿਲਕੁਲ
ਲੋਕ ਵੀ ਫਿਕਰਮੰਦ ਆ, ਲੋਕ ਵੀ ਚਾਹੁੰਦੇ ਆ ਕਿ ਅਸੀਂ ਅਗਲੀ ਪੀੜ੍ਹੀ ਨੂੰ ਕੁਛ ਦੇ ਕੇ ਜਾਈਏ, ਪਰ ਥੋੜ੍ਹੀ ਜਿਹੀ ਪਹਿਲ ਕਰਨ ਦੀ ਲੋੜ ਆ। ਮੈਨੂੰ ਲੱਗਦਾ ਵੀ 117 ਹਲਕੇ ਆ, ਕੋਈ ਇੱਕ MLA ਹੀ ਸਰਕਾਰ ਕੋਲੇ ਕਹਿ ਦੇ ਜੀ ਮੇਰੇ ਹਲਕੇ ਦੇ ਵਿੱਚ ਇਹ ਤਜਰਬਾ ਕਰਕੇ ਵੇਖ ਲਓ, ਤਾਂ ਮੇਰੇ ਹਿਸਾਬ ਨਾਲ ਵੱਡੀ ਪਹਿਲ ਹੋਊਗੀ।
ਜੀ। ਜਿੱਥੇ ਤੱਕ ਸਵਾਲ ਹੈ ਸੁਖਜਿੰਦਰ ਕਿ ਕਿਸਾਨ ਝੋਨੇ ਦੀ ਫਸਲ ਦੇ ਨਾਲ ਪਾਣੀ ਬਰਬਾਦ ਕਰਦੇ ਨੇ, ਆਪਾਂ ਹਰ ਗੱਲ ਕਿਸਾਨਾਂ ਦੇ ਸਿਰ ਵੀ ਨਹੀਂ ਮੜ੍ਹ ਸਕਦੇ ਜਾਂ ਹਰ ਗੱਲ ਸਰਕਾਰਾਂ ਨੂੰ ਲੈ ਕੇ ਵੀ ਨਹੀਂ ਕਰ ਸਕਦੇ ਕਿ ਸਰਕਾਰਾਂ ਆਹ ਨਹੀਂ ਕਰਦੀਆਂ, ਸਰਕਾਰਾਂ ਇਹ ਨਹੀਂ ਕਰਦੀਆਂ। ਦੂਸਰੇ ਦੇਸ਼ਾਂ ਦੇ ਵਿੱਚ ਵੇਖਦੇ ਹਾਂ ਕਿ ਨਾਗਰਿਕ ਆਪਣੇ ਵੀ ਫਰਜ਼ ਅਦਾ ਕਰਦੇ ਨੇ। ਇਹ ਜਿਹੜੇ ਫਰਜ਼ ਸਾਡੇ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਇਕੱਲੇ ਖੇਤਾਂ ਦੇ ਵਿੱਚ ਹੀ ਨਹੀਂ, ਘਰਾਂ ਦੇ ਵਿੱਚ ਵੀ ਸਾਡੇ ਤੋਂ ਕੁਤਾਹੀ ਵਰਤੀ ਜਾ ਰਹੀ ਹੈ। ਤੁਸੀਂ ਆਮ ਵੇਖੋਗੇ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਜਾਂ ਬੱਚੇ ਜਾਂ ਅਸੀਂ ਪਰਿਵਾਰਕ ਮੈਂਬਰ ਹਾਂ, ਘਰਾਂ ਦੀਆਂ ਪਾਣੀ ਦੀਆਂ ਟੂਟੀਆਂ ਨੂੰ ਆਮ ਛੱਡ ਦੇਣਾ, ਪਾਣੀ ਦੀ ਦੁਰਵਰਤੋਂ ਕਰਨਾ, ਕਿੰਨੇ ਕਿੰਨੇ ਘੰਟੇ ਲੋਕ ਪਾਣੀ ਛਿੜਕੀ ਜਾਂਦੇ ਵਿਹੜਾ ਆਪਣਾ ਠਾਰਨ ਦੇ ਵਾਸਤੇ, ਗਰਮੀ ਦੀ ਰੁੱਤ ਆ ਗਈ ਹੁਣ। ਅਤੇ ਹੋਰ ਬਹੁਤ ਸਾਰੇ ਅਜਿਹੀਆਂ ਜਗ੍ਹਾ ਨੇ ਜਿੱਥੇ ਅਸੀਂ ਪਾਣੀ ਨੂੰ ਨਜਾਇਜ਼ ਜਿਹੜਾ ਜਦੋਂ ਰਾਜਸਥਾਨ ਵਾਲੀਆਂ ਸਟੇਟਾਂ ਵੱਲ ਨਜ਼ਰ ਮਾਰਦੇ ਹਾਂ, ਉੱਥੇ ਪੀਣ ਲਈ ਪਾਣੀ ਦੀਆਂ ਲਾਈਨਾਂ ਲੱਗਦੀਆਂ। ਅਸੀਂ ਉਹ ਪੀਣਯੋਗ ਪਾਣੀ ਨੂੰ ਸਿਰਫ ਨਾਲੀਆਂ ਸਾਫ਼ ਕਰਨ ਲਈ ਵਹਾ ਦਿੰਦੇ ਹਾਂ ਕਿ ਸਾਡੀ ਨਾਲੀ ਜਿਹੜੀ ਉਸ ਦੂਜਿਆਂ ਨਾਲੋਂ ਸਾਫ਼ ਰਹੇ। ਉੱਥੇ ਵੀ ਅਸੀਂ ਇਹ ਜਿਹੜੇ ਕੁਦਰਤ ਦੀ ਮਾਰ ਨੂੰ ਆਪ ਸੱਦਾ ਦੇ ਰਹੇ ਹਾਂ।
ਬਿਲਕੁਲ, ਇਕੱਲਾ ਇੱਥੇ ਹੀ ਜਿਹੜੀ ਗੱਲ ਤੁਸੀਂ ਜਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਇਹੀ ਨਹੀਂ, ਇਸ ਤੋਂ ਅੱਗੇ ਇਹ ਹਾਲਾਤ ਆ ਜਾਂਦੇ ਆ ਕਿ ਕੋਈ ਦਿਨ ਸੀ, ਆਪਣੀ ਬਹੁਤੀ ਉਮਰ ਨਹੀਂ, ਆਪਣੇ ਵੇਖਣ 'ਚ ਵੀ ਛੱਪੜਾਂ ਦਾ ਪਾਣੀ ਲੋਕਾਂ ਦੇ ਨਹਾਉਣ ਦੇ ਯੋਗ ਸੀ,
ਬਿਲਕੁਲ ਬਿਲਕੁਲ, ਲੋਕ ਨਹਾਉਂਦੇ ਰਹੇ ਨੇ। ਜੀ
ਅਤੇ ਉਹ ਛੱਪੜ ਇਕੱਲੇ ਛੱਪੜ ਨਹੀਂ ਸੀ, ਪਸ਼ੂ ਨਵਾਉਣ ਵਾਸਤੇ ਨਹੀਂ ਸੀ ਜਾਂ ਲੋਕਾਂ ਦੀ ਆਮ ਵਰਤੋਂ ਨਹੀਂ ਸੀ, ਉਹ ਸੀ ਕਿ ਮੀਂਹ ਦਾ ਪਾਣੀ ਇਕੱਤਰ ਹੁੰਦਾ ਸੀ, ਉਸ ਤੋਂ ਬਾਅਦ ਉਹ ਧਰਤੀ ਨੂੰ ਰੀਚਾਰਜ ਕਰਦਾ ਸੀ।
ਜੀ ਜੀ, ਰੀਚਾਰਜ ਕਰਦਾ ਹੈ। ਬਿਲਕੁਲ
ਅੱਜ ਉਹਦੇ ਵਿੱਚ ਇੰਨਾ ਗੰਦ ਪਾ ਦਿੱਤਾ ਵੀ ਅਸੀਂ ਆਪਣੇ ਘਰਾਂ ਨੂੰ ਜ਼ਿਆਦਾ ਸਾਫ਼ ਰੱਖਣ ਦੇ ਚੱਕਰ 'ਚ ਅਸੀਂ ਆਪਣੇ ਚੌਗਿਰਦੇ ਦੇ ਵਿੱਚ ਇੰਨਾ ਕੁ ਗੰਦ ਖਿਲਾਰ ਦਿੱਤਾ ਕਿ ਜਿਹੜਾ ਗੰਦ ਸਾਨੂੰ ਅੱਜ ਖਾਣ ਅਤੇ ਪੀਣ ਵਾਸਤੇ ਮਜਬੂਰ ਹੋਣਾ ਪੈ ਰਿਹਾ।
ਜੀ ਜੀ ਜੀ, ਜੀ, ਬਿਲਕੁਲ।
ਅਤੇ ਇਹ ਅਸੀਂ ਹੋਰ ਨਹੀਂ ਇਹ ਕੀਤਾ ਕਿਸੇ ਨੇ, ਇਹ ਵਿਵਸਥਾ ਅਸੀਂ ਆਪ ਖੜ੍ਹੀ ਕੀਤੀ ਆ, ਜਿਹਦੇ ਅੱਜ ਸਾਨੂੰ ਬਹੁਤ ਵੱਡੇ ਨੁਕਸਾਨ ਵੀ ਆਪ ਭੁਗਤਣੇ ਪੈ ਰਹੇ ਆ।
ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਪੂਰੇ ਨਾਗਰਿਕ, ਸਰਕਾਰਾਂ ਸਾਰੇ ਸੁਹਿਰਦ ਹੋਣ ਤਾਂ ਕਿ ਜਿਹੜਾ ਧਰਤੀ ਹੇਠਲਾ ਪਾਣੀ ਹੈ ਇਹਨੂੰ ਆਪਾਂ ਸੰਭਾਲ ਸਕੀਏ। ਪੰਜਾਬ ਦੀ ਖਾਸ ਕਰਕੇ ਪੂੰਜੀ ਹੋਈ ਇਹ ਹੈ, ਖੇਤੀ ਪ੍ਰਧਾਨ ਸੂਬਾ ਹੋਣ ਕਰਕੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਇਹਦੇ ਜ਼ਰੀਏ ਹੀ ਸਾਡੀ ਜਿਹੜੀ ਉਪਜੀਵਕਾ ਉਹ ਪੰਜਾਬ ਦੇ ਲੋਕ ਕਮਾ ਰਹੇ ਨੇ। ਦੂਸਰੇ ਪਾਸੇ ਆਈਏ, ਹੁਣੇ-ਹੁਣੇ ਪੰਜਾਬ ਦੀ ਜਿਹੜੀ ਕਣਕ ਦੀ ਫਸਲ ਦੀ ਕਟਾਈ ਹੋਈ ਹੈ, ਕਣਕ ਦੀ ਫਸਲ ਮੰਡੀਆਂ 'ਚ ਗਈ ਹੈ। ਸਰਕਾਰਾਂ ਵੱਲੋਂ ਇਹ ਵੀ ਵਾਅਦੇ ਕੀਤੇ ਜਾਂਦੇ ਹੁੰਦੇ ਆ ਕਿ ਅਸੀਂ ਫਸਲ ਨਹੀਂ ਰੋਲਣ ਦਿਆਂਗੇ। ਕਿਸਾਨ ਦੀ ਫਸਲ ਪੁੱਤਾਂ ਵਰਗੀ ਹੁੰਦੀ ਹੈ, ਕਿਸਾਨ ਲਈ ਬਹੁਤ ਵੱਡਾ ਮਾਇਨੇ ਰੱਖਦੀ ਹੈ।
ਫਸਲਾਂ ਬੇਸ਼ੱਕ ਕਿਸਾਨ ਵੇਚ ਕੇ ਘਰ ਆ ਜਾਂਦਾ, ਪਰ ਇਸ ਵਾਰ ਫਿਰ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਫਸਲ ਦੀ ਚੁਕਾਈ ਨੂੰ ਲੈ ਕੇ। ਮੰਡੀਆਂ ਦੇ ਵਿੱਚ ਕਣਕ ਦੇ ਵੱਡੇ ਵੱਡੇ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ, ਜਿਹੜੇ ਖੁਦ ਗਵਾਹੀ ਇਸ ਗੱਲ ਦੀ ਭਰਦੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ ਲੱਗਦਾ।
ਵਾਅਦੇ ਦੀ ਗੱਲ ਇਹ ਆ ਕਿ ਬੜੇ ਥਾਵਾਂ 'ਤੇ ਮੰਡੀਆਂ 'ਚ ਵਿਚਰਨ ਤੋਂ ਬਾਅਦ ਪਤਾ ਲੱਗਦਾ ਕਿ ਚੁਕਾਈ ਦਾ ਪੈਸਾ ਹਜੇ 1.5 ਸਾਲ ਪੁਰਾਣਾ ਵੀ ਪੂਰੀ ਤਰ੍ਹਾਂ ਚੁਕਤਾ ਨਹੀਂ ਕੀਤਾ ਗਿਆ।
ਜੀ।
ਤਾਂ ਲੇਬਰ ਨੂੰ ਪੈਸਾ ਨਹੀਂ ਮਿਲਿਆ, ਟਰੱਕਾਂ ਨੂੰ ਪੈਸਾ ਨਹੀਂ ਮਿਲਿਆ, ਯੂਨੀਅਨਾਂ ਦੇ ਰੌਲੇ ਅਲੱਗ ਚੱਲ ਰਹੇ ਆ। ਤਾਂ ਚੁਕਾਈ ਉਹਦੇ ਵਿੱਚ ਨੁਕਸਾਨ ਲੇਬਰ ਦਾ ਬਹੁਤ ਜ਼ਿਆਦਾ ਹੋ ਰਿਹਾ, ਲੇਬਰ ਨੂੰ ਪੈਸਾ ਨਹੀਂ ਮਿਲਿਆ।
ਜੀ। ਜੀ।
ਅਤੇ ਅਗਲੀ ਗੱਲ ਆੜ੍ਹਤੀਏ ਦਾ ਨੁਕਸਾਨ ਹੋ ਰਿਹਾ, ਉੱਥੇ ਜਿਹੜਾ ਚੌਧਰੀ ਆ ਉਹਦਾ ਨੁਕਸਾਨ ਹੋ ਰਿਹਾ ਕਿ ਫਸਲ ਨੂੰ ਸੋਕ ਪੈ ਰਹੀ ਆ, ਫਸਲ ਨੂੰ ਜੋ ਅੱਜ ਮਾਰ ਪੈਣੀ ਆ ਮੰਡੀ ਦੇ ਵਿੱਚ ਪਈ ਹੋਈ ਉਹ ਕਿਸਾਨ 'ਤੇ ਹੀ ਆਉਣੀ ਆ।
ਜੀ। ਜੀ।
ਬੇਸ਼ੱਕ ਮੈਂ ਅੱਜ ਇਹ ਕਹਾਂ ਕਿ ਮੇਰੀ ਫਸਲ ਵਿਕ ਗਈ, ਮੈਨੂੰ ਜੇ ਫਾਰਮ ਮਿਲ ਗਿਆ ਤਾਂ ਮੈਂ ਸੁਰਖਰੂ ਹੋ ਗਿਆ, ਨਹੀਂ, ਮੈਂ ਸੁਰਖਰੂ ਨਹੀਂ ਹੋਇਆ। ਝੋਨਾ ਲੇਟ ਹੋਇਆ, ਸੈੱਲ ਫੜੀ, ਆੜ੍ਹਤੀਏ ਨੂੰ ਦੁਬਾਰਾ ਭਰਨਾ ਪਿਆ, ਉਹਨੂੰ 2.5-2.5 3-3 ਕਿੱਲੋ ਬੋਰੀ ਦਾ ਰਗੜਾ ਲੱਗਿਆ, ਤਾਂ ਉਹ ਆਖਰ ਕਿਹਤੋਂ ਪੂਰਾ ਕਰੂਗਾ?
ਜੀ। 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 ਜੀ।
ਉਹਦੇ ਕੋਲੇ ਜਰੀਆ ਕੀ ਆ? ਉਹਦੇ ਕੋਲ ਖਾਣ ਲਈ ਕੀ ਚੀਜ਼ ਆ? ਕਿਸਾਨ ਹੀ ਆ।
ਬਿਲਕੁਲ।
ਫਿਰ ਉਹ ਕਿਸੇ ਨਾ ਕਿਸੇ ਤਰੀਕੇ, ਵਿੰਗੇ ਤਰੀਕੇ, ਟੇਢੇ ਤਰੀਕੇ ਉਹ ਕਰਦਾ ਵੀ ਆ। ਤੁਸੀਂ ਨੋਟ ਕਰਿਓ ਇੱਕ ਗੱਲ, ਸਾਰੇ ਦਰਸ਼ਕ ਸੁਣਦੇ ਆ, ਇਹ ਵੀ ਨੋਟ ਕਰਨਗੇ ਤੇ ਬੜਿਆਂ ਨੇ ਕੀਤੀ ਵੀ ਹੋਊਗੀ।
ਜੀ।
ਮਾਰਕੀਟ ਕਮੇਟੀ ਦਾ ਕੰਮ ਕੀ ਆ? ਕੰਡਿਆਂ ਨੂੰ ਇੱਕ ਮਾਪ ਆ, ਉਹਨੂੰ ਇੱਕ ਥਾਂ ਸਥਿਰ ਕਰਨਾ।
ਬਿਲਕੁਲ।
ਕਿਸੇ ਵੀ ਮੰਡੀ ਦੇ ਵਿੱਚ ਚਲੇ ਜਾਓ, ਉੱਥੇ ਇੱਕ ਗੱਟਾ ਤੁਸੀਂ ਪਾਸਿਓਂ ਤੋਲ ਕੇ ਲਿਆਓ, ਹਰ ਕੰਡੇ ਦੇ ਉੱਪਰ ਧਰੋ, ਤੁਹਾਨੂੰ 100 ਗ੍ਰਾਮ, 50 ਗ੍ਰਾਮ, 150 ਗ੍ਰਾਮ, 200 ਗ੍ਰਾਮ, 250 ਗ੍ਰਾਮ, 400 ਗ੍ਰਾਮ ਤੱਕ ਦਾ ਆਪਸ ਵਿੱਚ ਮੰਡੀ ਦੇ ਪੂਰੇ ਕੰਡਿਆਂ ਦਾ ਫਰਕ ਮਿਲੂਗਾ।
ਜੀ। ਜੀ। ਇਸ ਗੱਲ ਨੂੰ ਲੈ ਕੇ ਜਿਹੜੇ ਲੁਧਿਆਣਾ ਤੋਂ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਤੇ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਵੀ ਮੰਡੀਆਂ ਦੇ ਵਿੱਚ ਜਾ ਕੇ ਮੁੱਦਾ ਚੁੱਕਿਆ ਕਿ ਕਿਸਾਨਾਂ ਦੇ ਨਾਲ ਜਿਹੜਾ ਉਹ ਧੱਕਾ ਹੋ ਰਿਹਾ, ਕਿਸਾਨਾਂ ਦੇ ਨਾਲ ਬੋਰੀਆਂ ਨੂੰ ਲੈ ਕੇ, ਬੋਰੀਆਂ ਵੀ ਦੋ ਤਰ੍ਹਾਂ ਦੀਆਂ ਜਿਹੜੀਆਂ ਬਾਰਦਾਨਾ ਜਿਹੜਾ ਵਰਤਿਆ ਜਾ ਰਿਹਾ, ਉਹਨੂੰ ਲੈ ਕੇ ਵੀ ਕਿਸਾਨਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ ਜਾ ਰਿਹਾ ਕਿ ਤੁਹਾਡਾ ਜਿਹੜਾ ਇੰਨਾ ਵਜਨ ਪਹਿਲਾਂ ਹੀ ਕੰਡੇ ਦੇ ਵਿੱਚ ਕੀਤਾ ਜਾਂਦਾ, ਉੱਥੋਂ ਵੀ ਕਿਸਾਨ ਮਾਰ ਖਾਂਦਾ ਤੇ ਕਿਸਾਨ ਦੀ ਫਸਲ ਦੀ ਵੇਚਣ ਤੋਂ ਬਾਅਦ ਕਮਾਈ ਛੇਤੀ ਨਾ ਮਿਲਣਾ, ਉੱਥੋਂ ਵੀ ਮਾਰ ਖਾਂਦਾ, ਤੇ ਕਿਸਾਨ ਨੂੰ ਸਮੇਂ-ਸਮੇਂ ਤੇ ਜਿਹੜਾ ਇਹ ਮੰਡੀ 'ਚ ਫਸਲ ਵੇਚਣ ਤੱਕ ਸ਼ੁਰੂ ਤੋਂ ਹੀ ਰੋਲਣਾ ਪੈਂਦਾ ਆ ਰਿਹਾ।
ਜੀ ਜੀ, ਤੁਸੀਂ ਕਿਸੇ ਵੀ ਕਿਸਾਨ ਨੂੰ ਇਹ ਪੁੱਛਿਓ, ਫਸਲ ਤਲਾਈ ਜਾਂਦੇ ਕਿਸਾਨ ਨੂੰ ਇਹ ਪੁੱਛਿਓ ਵੀ ਆਹ ਜਿਹੜਾ 700 ਗ੍ਰਾਮ ਅੱਗੇ ਕੰਡਾ ਬੰਨ੍ਹਿਆ ਜਾਂਦਾ ਤੇਰੀ ਫਸਲ ਦੇ ਤੋਲ ਤੋਂ, ਇਹ ਕਿਉਂ ਹੁੰਦਾ?
ਜੀ। ਜੀ।
ਤਾਂ ਉਹਦਾ ਇਹ ਜਵਾਬ ਹੋਊ, ਬਸ ਇਹ ਬੰਨ੍ਹਦੇ ਹੁੰਦੇ ਆ।
ਬਿਲਕੁਲ।
ਉਹਨੂੰ ਨਹੀਂ ਪਤਾ ਕਿ ਕਿਉਂ ਬੰਨ੍ਹਿਆ ਜਾਂਦਾ।
ਕਿਉਂ ਬੰਨਿਆ ਜਾਂਦਾ?
ਉਹਦਾ ਕਾਰਨ ਆ ਕਿ 700 ਗ੍ਰਾਮ ਦੀ ਬੋਰੀ ਆ, 700 ਗ੍ਰਾਮ ਦੀ ਬੋਰੀ ਕੱਟਣੀ ਆ।
ਜੀ ਜੀ।
ਬੋਰੀ ਕਈ ਵਾਰੀ 100 ਗ੍ਰਾਮ ਵਾਲੀ ਵੀ ਤੋਲੀ ਜਾ ਰਹੀ ਹੁੰਦੀ ਆ, ਬੋਰੀ 400 ਗ੍ਰਾਮ ਵਾਲੀ ਵੀ ਤੋਲੀ ਜਾ ਰਹੀ ਹੁੰਦੀ ਹੈ, ਬੋਰੀ 700 ਗ੍ਰਾਮ ਵਾਲੀ ਵੀ ਹੁੰਦੀ ਹੈ। ਮੇਰੇ ਸਾਹਮਣੇ ਇਹ ਘਟਨਾ ਹੋਈ ਕਿ ਇੱਕ ਕਿਸਾਨ ਦੀ ਫਸਲ ਵਿਕ ਰਹੀ ਸੀ, ਉਹਦੀ ਅੱਧੀ ਫਸਲ ਦੂਸਰੇ ਗੱਟੂਆਂ 'ਚ ਤੋਲੀ ਗਈ ਤੇ ਅੱਧੀ ਫਸਲ ਉਹਦੀ ਜਿਹੜੀ ਨਵਾਂ ਬਾਰਦਾਨਾ, ਜਿਹਨੂੰ ਆਪਾਂ ਰੁਪਈਆ 2 ਰੁਪਏ ਕਿੱਲੋ ਵਾਲੀ ਕਣਕ ਆਖਦੇ ਹਾਂ, ਉਹਦੇ 'ਚ ਤੋਲੀ ਗਈ ਤੇ ਉਹ ਵੀ ਕੰਡਾ ਉੱਥੇ ਵੱਝਿਆ ਹੋਇਆ ਸੀ।
ਜੀ।
ਮੈਂ ਉਹਨੂੰ ਸਵਾਲ ਕੀਤਾ, ਉਸ ਤੋਂ ਬਾਅਦ ਉਹ ਕੰਡਾ ਸਹੀ ਕਰਵਾਇਆ। ਮਤਲਬ ਉਹ ਤਾਂ ਇੱਕ ਘਟਨਾ ਹੋ ਗਈ ਜਿਹੜੀ ਆਪਣੇ ਸਾਹਮਣੇ ਆ ਗਈ, ਪਰ ਇਹ ਤਾਂ ਘਟਨਾਵਾਂ ਸੈਂਕੜੇ ਹੁੰਦੀਆਂ ਹੋਣਗੀਆਂ ਪਰ ਇਹ ਘਟਨਾਵਾਂ ਅਚਾਨਕ ਨਹੀਂ ਹੁੰਦੀਆਂ।
ਜਿਹੜੀਆਂ ਅੱਖਾਂ ਤੋਂ ਪਰੇ ਹੋ ਰਹੀਆਂ।
ਇਹ ਘਟਨਾਵਾਂ ਦਾ ਕਾਰਨ ਉਹੀ ਹੈ ਜਿੱਥੇ ਤੁਸੀਂ ਗੱਲ, ਮੈਂ ਗੱਲ ਉੱਥੇ ਲੈ ਕੇ ਆਉਣਾ ਚਾਹੁੰਦਾ ਸੀ ਚੁਕਾਈ ਵਾਲੀ ਤੇ। ਜਿਹੜੀਆਂ ਚੁਕਾਈ 'ਚ ਕੁਤਾਹੀ ਨਾ ਆੜ੍ਹਤੀਏ ਨੂੰ, ਚੌਧਰੀ ਨੂੰ ਘਾਟਾ ਪੈਂਦਾ, ਉਹਨੇ ਉਹ ਕਿਸੇ ਨਾ ਕਿਸੇ ਰੂਪ 'ਚ ਅਗਲੀ ਫਸਲ 'ਚ ਕਿਸਾਨ ਤੋਂ ਪੂਰਾ ਕਰਨਾ।
ਜੀ ਜੀ। ਪੂਰਾ ਕਰਨਾ।
ਕਹਿਣ ਤੋਂ ਭਾਵ ਇਹ ਆ ਵੀ ਜੇ ਅੱਜ ਕਿਸਾਨ ਦੀ ਫਸਲ ਵਿਕ ਚੁੱਕੀ ਹੈ, ਉਹਦੀ ਚੁਕਾਈ ਨਹੀਂ ਹੋ ਰਹੀ, ਤਾਂ ਉਹਦਾ ਵੀ ਭਾਰ ਅਗਲੇ ਸਾਲ ਕਿਸਾਨ ਤੇ ਪੈ ਜਾਣਾ।
ਮੰਡੀ ਦੇ ਵਿੱਚ ਜਿਹੜੇ ਫਸਲਾਂ ਦੇ ਲੱਗੇ ਅੰਬਾਰ, ਜਦੋਂ ਬੋਰੀਆਂ ਦੇ ਵਿੱਚ ਫਸਲ ਜਿਹੜੀ ਭਰੀ ਜਾਂਦੀ ਹੈ, ਟਰੱਕਾਂ ਦੇ ਵਿੱਚ ਲੱਦ ਕੇ ਗੋਦਾਮਾਂ ਤੱਕ ਪਹੁੰਚਾਉਣੀ, ਲੇਬਰ ਦਾ ਬੜਾ ਵੱਡਾ ਰੋਲ ਹੁੰਦਾ ਗਾ। ਕਿਸਾਨ ਦੀ ਜਿਹੜੀ ਫਸਲ ਨੂੰ ਸਾਂਭਣ ਦੇ ਵਿੱਚ ਲੇਬਰ ਦਾ ਯੋਗਦਾਨ ਹੈ। ਪੰਜਾਬ ਦੇ ਵਿੱਚ ਮੰਡੀਆਂ 'ਚ ਜ਼ਿਆਦਾਤਰ ਦੂਸਰੀਆਂ ਸਟੇਟਾਂ ਤੋਂ ਜਿਹੜੀ ਲੇਬਰ ਆਉਂਦੀ ਸੀ, ਇਸ ਵਾਰ ਆੜ੍ਹਤੀਆਂ ਦਾ ਕਹਿਣਾ ਕਿ ਲੇਬਰ ਨੂੰ ਜਿਹੜੀ ਪੰਜਾਬ ਦੇ ਵਿੱਚ ਕੋਈ ਸਹੂਲਤ ਨਾ ਹੋਣ ਕਰਕੇ, ਕਿਉਂਕਿ ਇੰਨੀ ਜ਼ਿਆਦਾ ਪੈਸੇ ਵੀ ਪੂੰਜੀ ਵੀ ਨਹੀਂ ਮਿਲਦੀ ਉਹਨਾਂ ਨੂੰ ਪੈਸੇ ਜਿਹਦੇ ਨਾਲ ਉਹ ਆਪਣਾ ਜੀਵਨ ਨਿਰਵਾਹ ਵਧੀਆ ਕਰ ਸਕਣ, ਹੁਣ ਲੇਬਰ ਵੀ ਪੰਜਾਬ ਦੇ ਵਿੱਚ ਮੰਡੀਆਂ ਦੀ ਆਉਣੋਂ ਹਟ ਗਈ ਹੈ।
ਇਹਦਾ ਕਾਰਨ ਕੀ ਆ? ਸਾਡੀ ਪੰਜਾਬ ਸਰਕਾਰ 1000 ਏਕੜ ਤੋਂ ਜਦੋਂ ਫਸਲ 1000 ਏਕੜ ਦੀ ਵਿਕਦੀ ਆ, ਤਕਰੀਬਨ 25 ਲੱਖ ਰੁਪਇਆ ਕੱਟਿਆ ਜਾਂਦਾ ਇੱਕ ਕਿਸਾਨ ਦਾ।
ਜੀ ਜੀ।
ਦੋ ਫਸਲਾਂ 1000 ਏਕੜ ਮੰਨ ਲਓ ਜ਼ਮੀਨ ਕਿਸੇ ਪਿੰਡ ਦੀ ਆ, ਤਾਂ ਉਹ 50 ਲੱਖ ਰੁਪਇਆ ਸਾਲ ਦਾ ਤਕਰੀਬਨ ਦਿੰਦਾ। ਉਹਦੇ ਬਦਲੇ ਉਹਨੂੰ ਕਿੰਨੀ ਸਹੂਲਤ ਮਿਲਦੀ ਆ ਤੇ ਉੱਥੇ ਕਾਮੇ ਨੂੰ ਕਿੰਨੀ ਸਹੂਲਤ ਮਿਲਦੀ ਆ। ਅੱਜ ਸਾਡੇ ਸੂਬੇ ਤੋਂ ਬੇਸ਼ੱਕ ਅਸੀਂ ਇੱਕ ਦਮਗਜੇ ਮਾਰਦੇ ਹਾਂ ਕਿ ਅਸੀਂ ਖੇਤੀ ਪ੍ਰਧਾਨ ਆ, ਪਰ ਸਾਡੇ ਸੂਬੇ ਤੋਂ ਯੂਪੀ ਬਿਹਾਰ ਅੱਗੇ ਲੰਘ ਰਿਹਾ ਸਿਰਫ ਲੇਬਰ ਦੇਣ ਦੇ ਮਸਲੇ 'ਚ ਵੀ। ਇਹੀ ਕਾਰਨ ਆ ਕਿ ਅੱਜ ਤਾਂ ਲੇਬਰ ਆਉਣੀ ਬੰਦ ਹੋਈ ਆ, ਨੌਬਤ ਇਹ ਆਉਣ ਵਾਲੀ ਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਯੂਪੀ ਬਿਹਾਰ 'ਚ ਲੇਬਰ ਕਰਨ ਜਾਣਾ ਪਊਗਾ।
ਸੁਖਜਿੰਦਰ, ਗੱਲਾਂ ਪਾਣੀ ਨੂੰ ਲੈ ਕੇ ਵੀ ਹੋਈਆਂ ਆਪਣੀਆਂ ਕਿਸਾਨੀ ਬਾਰੇ, ਤੇ ਅਗਲੀ ਜਿਹੜੀ ਫਸਲ ਦਾ, ਝੋਨੇ ਦੀ ਫਸਲ ਜਿਹੜੀ ਲੇਟ ਬੀਜਣ ਦਾ ਜਿਹੜਾ ਫਰਮਾਨ ਹੋਇਆ ਉਹਦੇ ਬਾਰੇ ਵੀ ਗੱਲਬਾਤ ਕਰ ਲਈ। ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਕਿਸਾਨ ਪ੍ਰਤੀ ਜਿਹੜੀਆਂ ਸਾਰਥਿਕ ਹੋਣ, ਕਿਸਾਨਾਂ ਦੇ ਹਿੱਤ ਦੇ ਵਿੱਚ ਹੋਣ, ਕਿਸਾਨ ਵੀ ਆਪਣੇ ਜਿਹੜੇ ਫਰਜ਼ ਧਰਤੀ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ ਉਹ ਪਛਾਣਨੇ ਜਿਹੜੇ, ਮੇਰਾ ਖਿਆਲ ਹੁਣ ਸਮਾਂ ਬਦਲ ਗਿਆ, ਉਹ ਸ਼ੁਰੂ ਕਰਨਗੇ, ਕਿਉਂਕਿ ਅੱਗੇ ਵਾਲੀ ਗੱਲ ਨਹੀਂ ਰਹੀ। ਯੁੱਗ ਮੀਡੀਆ ਦਾ, ਲੋਕ ਬਦਲ ਰਹੇ ਨੇ, ਅਗਲੀਆਂ ਪੀੜ੍ਹੀਆਂ ਜਿਹੜੀਆਂ ਉਹ ਇਸ ਗੱਲ ਵੱਲ ਖਾਸ ਧਿਆਨ ਦੇ ਰਹੀਆਂ ਨੇ। ਕੋਈ ਗੱਲ ਅਜਿਹੀ ਜਿਹੜੀ ਕਿਸਾਨਾਂ ਦੇ ਨਾਲ ਨਾਲ ਸਰਕਾਰ ਦੇ ਲਈ ਵੀ ਆਪਾਂ ਆਖੀਏ ਵੀ ਕਿਸਾਨਾਂ ਦੀ ਭਲਾਈ ਲਈ ਹੋਵੇ, ਸਰਕਾਰ ਕੋਈ ਅਜਿਹੀ ਨੀਤੀ ਲਿਆਵੇ ਤਾਂ ਕਿ ਪੰਜਾਬ ਦੀ ਕਿਸਾਨੀ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਚਾਇਆ ਜਾ ਸਕੇ ਤੇ ਪਾਣੀ ਪ੍ਰਤੀ ਜਿਹੜਾ ਸਾਨੂੰ ਹੋਕਾ ਦੇਣ ਦੀ ਉਹ ਲੋੜ ਹੀ ਨਾ ਪਵੇ।
ਬਿਲਕੁਲ, ਪਤਾ ਕੀ ਗੱਲ ਹੈ ਜੀ, ਵੀ ਕਿਸਾਨ ਅੱਜ ਜਿਹੜੀ ਸਭ ਤੋਂ ਵਧੀਆ ਚੀਜ਼ ਮੈਨੂੰ ਵੇਖਣ ਨੂੰ ਮਿਲੀ ਮੈਂ ਆਪਣੇ ਬੱਚਿਆਂ ਦੀਆਂ ਕਿਤਾਬਾਂ 'ਚੋਂ, ਕਿ ਬੱਚਿਆਂ ਦੀਆਂ ਕਿਤਾਬਾਂ 'ਚ ਵਾਤਾਵਰਨ ਦੇ ਮੌਜੂਦਾ ਹਾਲਾਤਾਂ ਬਾਰੇ ਵੀ ਲਿਖਿਆ ਗਿਆ, ਮੌਜੂਦਾ ਫਸਲੀ ਚੱਕਰ ਬਾਰੇ ਵੀ ਲਿਖਿਆ ਗਿਆ ਅਤੇ ਮੌਜੂਦਾ ਫਸਲੀ ਚੱਕਰ ਦੇ ਮਾੜੇ ਪ੍ਰਭਾਵ ਬਾਰੇ ਵੀ ਲਿਖਿਆ ਗਿਆ।
ਜੀ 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 ਜੀ
ਜੋ ਸਭ ਤੋਂ ਵਧੀਆ ਚੀਜ਼ ਲੱਗੀ ਕਿ ਲੱਗਿਆ ਕਿ ਕਿਸੇ ਬੁੱਧੀਜੀਵੀ ਬੰਦੇ ਨੇ, ਕਿਸੇ ਫਿਕਰਮੰਦ ਬੰਦੇ ਨੇ ਨਵੀਂ ਪੀੜ੍ਹੀ ਨੂੰ ਸੁਚੇਤ ਕਰਨਾ ਸ਼ੁਰੂ ਕੀਤਾ।
ਜੀ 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 ਜੀ
ਕਿਉਂਕਿ ਉਸ ਗੱਲ ਦੀ ਮੈਨੂੰ ਹੈਰਾਨੀ ਹੋਈ ਕਿ ਮੇਰੇ ਬੱਚੇ ਨੇ ਮੇਥੋਂ ਸਵਾਲ ਪੁੱਛਿਆ ਕਿ ਇਹਦੇ ਨਾਲ ਪਾਪਾ ਆਪਣੀ ਜ਼ਮੀਨ ਖਰਾਬ ਹੋ ਰਹੀ ਹੈ।
ਜੀ ਜੀ
ਜੋ ਵਧੀਆ ਚੀਜ਼ ਹੋਈ ਅਤੇ ਜੋ ਚੰਗੀ ਨੀਤੀ ਆ, ਮੇਰੇ ਹਿਸਾਬ ਨਾਲ ਜੇ ਮੁੱਢੋਂ ਪੈਦਾਇਸ਼ ਦੇ ਵਿੱਚ ਇਹ ਭਰੀ ਜਾਊਗੀ ਤਾਂ ਉਹਦੇ ਨਤੀਜੇ ਚੰਗੇ ਆਉਣਗੇ।
ਜੀ
ਪਰ ਗੱਲ ਇਹ ਵੀ ਆ ਕਿ ਅਸੀਂ 15-20 ਸਾਲ ਇੰਤਜ਼ਾਰ ਨਹੀਂ ਕਰ ਸਕਦੇ, ਸਾਨੂੰ ਅੱਜ ਹੀ ਕਿਸੇ ਵੱਡੇ ਕਦਮ ਦੀ ਲੋੜ ਆ।
ਜੀ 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 ਜੀ
ਪਰ ਅੱਜ ਕੋਈ ਕਿਸਾਨ, ਅੱਜ ਤਾਂ ਕਿਸਾਨ ਜੇ ਕੋਈ ਕਦਮ ਚੁੱਕ ਸਕਦਾ ਬੇਖੌਫ ਹੋ ਕੇ, ਤਾਂ ਉਹ ਇਹ ਕਦਮ ਆ ਕਿ ਉਹ ਮਰਨ ਵੱਲ ਚੁੱਕ ਸਕਦਾ।
ਬਿਲਕੁਲ
ਜੇ ਉਹਨੂੰ ਜਿਉਂਦਾ ਰੱਖਣ ਵੱਲ, ਇਸ ਧਰਤੀ ਨੂੰ ਜਿਉਂਦਾ ਰੱਖਣ ਵੱਲ ਕੋਈ ਕਦਮ ਲੈ ਕੇ ਜਾਣਾ ਚਾਹੁੰਦੇ, ਤਾਂ ਉਹਦੇ 'ਚ ਸਰਕਾਰ ਦਾ ਹੱਥ ਫੜਨ ਦੀ ਬੜੀ ਲੋੜ ਆ।
ਜੀ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ Vicharan Wali Gall, ਜਿਸ ਦੇ ਵਿੱਚ ਆਪਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਤੇ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਦੀ ਲੇਟ ਬਿਜਾਈ ਨੂੰ ਲੈ ਕੇ ਗੱਲਬਾਤ ਕੀਤੀ। ਸੁਖਜਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਦੋਸਤੋ, ਸਾਨੂੰ ਵੀ ਇਸ ਗੱਲ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਕਿਤੇ ਇਹ ਨਾ ਹੋਵੇ ਜਿਸ ਤਰ੍ਹਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਅਸੀਂ ਹੱਥ ਨਾਲ ਛੋਟਾ ਜਿਹਾ ਟੋਆ ਪੁੱਟ ਕੇ ਜਿਹੜਾ ਧਰਤੀ ਹੇਠੋਂ ਪਾਣੀ ਕੱਢ ਲੈਂਦੇ ਸੀ, ਫਿਰ ਖੂਹਾਂ ਦਾ ਯੁੱਗ ਆਇਆ ਤੇ ਉਸ ਤੋਂ ਬਾਅਦ ਆਮ ਬੋਰ ਜਿਹੜੇ ਕੀਤੇ ਜਾਣ ਲੱਗੇ ਤੇ ਹੁਣ ਜਿਹੜੀਆਂ ਮੱਛੀ ਮੋਟਰਾਂ, ਸਬਮਰਸੀਬਲ ਪੰਪ ਜਿਹੜੇ ਉਹ ਆਪਣਾ ਜਿਹੜਾ ਕੰਮ ਕਰ ਰਹੇ ਨੇ। ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਹਾ ਕਰਨ ਕਿ 100 ਫੁੱਟ ਤੱਕ ਬੋਰ ਹੁੰਦਾ ਸੀ, 150 200 ਫੁੱਟ ਤੱਕ ਬੋਰ ਕੀਤੇ ਜਾਂਦੇ ਸੀ, ਕਿਤੇ ਗੱਲਾਂ ਗਾਂਹ ਦੀਆਂ ਹੋ ਜਾਣ। ਸੋ ਪਾਣੀ, ਧਰਤੀ, ਵਾਤਾਵਰਨ ਬਚਾਈਏ, ਇਸੇ ਉਮੀਦ ਦੇ ਨਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ।